ਪੰਜਾਬ ਦੇ ਵਿੱਚ ਪੰਜ ਦਰਿਆ ਵਹਿੰਦੇ ਹੁੰਦੇ ਸੀ ਤੇ ਹੁਣ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਵੀ ਵਹਿੰਦਾ ਹੈ, ਜਿਸ ਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ ਹੈ। ਪੰਜਾਬ ਦੇ ਲੋਕਾਂ ਨੂੰ ਨਸ਼ੇੜੀ ਕਹਿ ਕੇ ਵੰਗਾਰਿਆ ਜਾਂਦਾ ਹੈ।
ਪਹਿਲੇ ਨੰਬਰ 'ਚ ਹੈਗਾ ਤੁਹਾਡੀ ਨਾਰਥ ਈਸਟ ਵਾਲੀ। ਦਿੱਲੀ 'ਚ ਨਸ਼ੇ ਬਹੁਤ ਨੇ, ਬੰਬੇ 'ਚ ਵੀ ਨਸ਼ੇ ਬਹੁਤ ਨੇ, ਪੰਜਾਬ ਵਿੱਚ ਵੀ ਨਸ਼ੇ ਹੈਗੇ ਨੇ, ਲੇਕਿਨ ਪੰਜਾਬ ਨੂੰ ਬਦਨਾਮ ਆਪਾਂ ਆਪੇ ਕਰ ਲਿਆ ਹੋਇਆ। ਪੰਜਾਬ ਵਿੱਚ ਤਾਂ ਕਮਲਜੀਤ ਜੀ ਇੱਕ ਗੋਲੀ ਨਹੀਂ, ਪੰਜਾਬ ਵਿੱਚ ਤੇ ਸਾਰੀਆਂ ਗੋਲੀਆਂ ਕਹਿੰਦੇ ਮੁਫਤ ਮਿਲਦੀਆਂ ਨੇ। 30,000 ਬਿਮਾਰੀਆਂ ਦੀਆਂ ਕੋਈ ਦਵਾਈਆਂ ਫ੍ਰੀ ਨਹੀਂ ਦਿੱਤੀਆਂ ਜਾ ਸਕਦੀਆਂ, ਲੱਖਾਂ ਦੇ ਹਿਸਾਬ ਨਾਲ ਕੋਈ ਦਵਾਈਆਂ ਜਿਹੜੀਆਂ ਫ੍ਰੀ ਨਹੀਂ ਦਿੱਤੀਆਂ ਜਾ ਸਕਦੀਆਂ। ਜਿੱਥੋਂ ਨਸ਼ਾ ਛਡਾਉਣ ਵਾਲਾ ਸੀਗਾ ਜਾਂ ਨਸ਼ਾ ਖਤਮ ਕਰਨ ਵਾਲਾ ਸੀਗਾ, ਉਹ ਇੱਕ ਤਰੀਕ ਨੂੰ ਸੇਫ ਪੰਜਾਬ ਬਣ ਗਿਆ। ਮਤਲਬ ਗੋਲੀਆਂ ਵੰਡਣ ਨੂੰ ਵੀ ਇਹ ਸੋਚੀ ਬੈਠੇ ਆ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਮਾਰਕਾ ਮਾਰ ਲਿਆ।
ਕੀ ਇਹ ਦਵਾਈ ਉਹਨਾਂ ਨਸ਼ਿਆਂ ਤੋਂ ਵੀ ਜ਼ਿਆਦਾ ਪਾਵਰਫੁਲ ਹੈ ਕਿ ਉਹਨਾਂ ਨਸ਼ਿਆਂ ਦੇ ਤੋੜ ਦੇ ਵਜੋਂ ਵਰਤੀ ਜਾਂਦੀ ਹੈ?
ਸਰਕਾਰ 100 ਕਰੋੜ ਦੀਆਂ ਗੋਲੀਆਂ ਵੰਡਣ ਵਾਸਤੇ ਤਾਂ ਤਿਆਰ ਹੈ, ਪਰ 100 ਕਰੋੜ ਦਾ ਰੁਜ਼ਗਾਰ ਦੇਣ ਵਾਸਤੇ ਤਿਆਰ ਨਹੀਂ। ਸੋ ਇਸ ਨੂੰ ਆਪਾਂ ਮੁਫਤ ਵਰਡ ਤਾਂ ਨਹੀਂ ਯੂਜ਼ ਕਰਾਂਗੇ, ਆਪਾਂ ਇਹ ਕਹਾਂਗੇ ਕਿ ਸਰਕਾਰ ਦੀ ਰਿਸਪੌਂਸਿਬਿਲਟੀ ਤੇ ਬਣਦੀ ਹੈ ਨਾ। ਇਹਦਾ ਕੋਈ ਬੇਸ ਹੈਗਾ ਕਿ ਸਿਰਫ ਉੱਦਾਂ ਹੀ ਲੋਕਾਂ ਨੂੰ ਮਗਰ ਲਾਇਆ ਹੋਇਆ?
ਇੱਕ ਤਾਂ ਓਟ ਕਲੀਨਿਕ ਸ਼ਬਦ ਸੁਣਨ ਦੇ ਵਿੱਚ ਆਉਂਦਾ ਹੈ, ਇੱਕ ਆਉਂਦਾ ਹੈ ਡੀ ਐਡਿਕਸ਼ਨ ਸੈਂਟਰ।
ਤੇ ਉਹ ਇੰਜੈਕਸ਼ਨ ਤੋਂ ਹਟਾ ਕੇ ਤਾਂ ਉਹਨਾਂ ਨੂੰ ਗੋਲੀ ਤੇ ਲਾਣਾ ਸੀਗਾ। ਸਰਕਾਰ ਦੇ ਕੋਲ ਆਪਣੀ ਕੋਈ ਬਹੁਤ ਵੱਡੀ ਨਾ ਪਾਲਿਸੀ ਹੋਣ ਕਰਕੇ ਉੱਥੇ ਗੱਲ ਤਾਂ ਠੀਕ ਸੀ, ਓਟ ਕਲੀਨਿਕ ਜਦੋਂ ਬਣੇ ਸੀਗੇ।
ਪੰਜਾਬ ਸਰਕਾਰ ਆਪਣੇ ਖਜ਼ਾਨੇ ਦੇ ਵਿੱਚੋਂ 100 ਕਰੋੜ ਰੁਪਇਆ ਰੱਖ ਰਹੀ ਹੈ ਇਹਨਾਂ ਗੋਲੀਆਂ ਦੇ ਲਈ। ਇੱਕ ਨਸ਼ੇ ਤੋਂ ਹਟਾ ਕੇ ਦੂਜੇ ਮੁਫਤ ਦੇ ਨਸ਼ੇ ਦੇ ਉੱਤੇ ਪੰਜਾਬੀ ਲੋਕਾਂ ਨੂੰ ਲਾ ਰਹੀ ਹੈ।
ਸਰਕਾਰ ਤਾਂ ਇਹ ਮੰਨਦੀ ਨਹੀਂ ਪਈ। ਸਰਕਾਰ ਤਾਂ ਕਹਿੰਦੀ ਹੈ ਕਿ ਇਹਦੀ ਤਾਂ ਐਡਿਕਸ਼ਨ ਹੀ ਨਹੀਂ ਹੁੰਦੀ। ਔਰ ਇਹ ਕਿਵੇਂ ਕਹਿ ਸਕਦੇ ਆ ਵੀ ਉਹ ਐਡਿਕਟ ਨਹੀਂ ਹੈਗੇ? ਜਿਨ੍ਹਾਂ ਨੂੰ ਉਹ ਗੋਲੀ ਨਾ ਮਿਲੇ, ਉਹ ਤਾਂ ਚੀਕਾਂ ਮਾਰਦੇ। ਪੰਜਾਬ ਨੂੰ ਡਿਸਟਰਬ ਕੀਤਾ ਜਾ ਰਿਹਾ ਵਿੱਚ। ਹੁਣ ਪਾਕਿਸਤਾਨੀ ਇਹ ਕਹਿੰਦੇ ਆ ਕਿ ਤੁਹਾਡਾ ਪੰਜਾਬ ਤੋੜਨਾ ਸੀ। ISI ਜਿਹੜੀ ਹੈਗੀ ਆ, ਬਹੁਤ ਬੁਰੀ ਤਰ੍ਹਾਂ ਪੰਜਾਬ ਦੇ ਪਿੱਛੇ ਲੱਗੀ ਰਹਿੰਦੀ ਹੈ। ਸਾਰੇ ਪੰਜਾਬੀ ਮੈਂਟਲੀ ਰਿਟਾਰਡਡ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਸਾਡੀ ਪ੍ਰੋਬਲਮ ਕੀ ਹੈਗੀ ਹੈ।
ਪੁਲਿਸ ਦੀ ਇਨਵੋਲਵਮੈਂਟ ਜਾਂ ਲੀਡਰਾਂ ਦੀ ਇਨਵੋਲਵਮੈਂਟ?
ਲੀਡਰ ਤੇ ਫਿਰ ਉੱਪਰ ਹੱਥ ਰੱਖਦੇ ਆ ਨਾ, ਡਾਕਟਰਾਂ ਉੱਤੇ ਵੀ ਤੇ ਹੱਥ ਪੁਲਿਸ ਲੀਡਰ ਨੇ ਰੱਖਿਆ ਹੋਇਆ ਹੈ।
ਪੰਜਾਬ ਨੂੰ ਸਾਜ਼ਿਸ਼ ਦੇ ਤਹਿਤ ਬਰਬਾਦ ਕੀਤਾ ਜਾ ਰਿਹਾ ਹੈ।
ਜਦੋਂ ਦਾ ਸਿੱਖ ਧਰਮ ਹੋਇਆ, ਉਦੋਂ ਦੀਆਂ ਤਾਂ ਲੜਾਈਆਂ ਸ਼ੁਰੂ ਹੋਈਆਂ। 1716 ਤੱਕ ਤਾਂ ਇਹ ਸਾਜ਼ਿਸ਼ਾਂ ਹੀ ਹੁੰਦੀਆਂ ਰਹੀਆਂ। ਆਪਣੇ ਤੇ ਰਾਜ ਕੌਣ ਕਰ ਗਿਆ? 84 'ਚ ਅਸੀਂ ਸਾਰਾ ਕੁਝ ਆਪਣਾ ਢਾਹ ਲਿਆ ਔਰ ਫਿਰ ਵੀ ਆਪਾਂ ਉਹਨਾਂ ਨੂੰ ਹੀ ਵੋਟਾਂ ਪਾਈ ਜਾਂਦੀਆਂ ਜਿਨ੍ਹਾਂ ਨੇ ਸਾਨੂੰ ਢਾਇਆ ਸੀਗਾ। ਤੁਸੀਂ ਬਾਬੇ ਨਾਨਕ ਦੀ ਤੁਸੀਂ ਜੁਰਮ ਕਿਰਤ ਵਾਲੀ ਗੱਲ ਨਹੀਂ ਮੰਨੀ ਹੋਈ, ਗੁਰੂ ਗੋਬਿੰਦ ਸਿੰਘ ਵਾਲੀ ਤੁਸੀਂ ਜੁਰਮ ਨੂੰ ਨਾ ਸਹਿਣ ਵਾਲੀ ਗੱਲ ਨਹੀਂ ਮੰਨੀ ਹੋਈ।
ਸਤਿ ਸ਼੍ਰੀ ਅਕਾਲ, ਸਤਲੁਜ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਟੇਟ ਦੇ ਵੱਲੋਂ ਪੰਜਾਬ ਦੇ ਉੱਤੇ ਕਈ ਤਰ੍ਹਾਂ ਦੇ ਧੱਬੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈ ਨਸ਼ਾ। ਪੰਜਾਬ ਦੇ ਵਿੱਚ ਪੰਜ ਦਰਿਆ ਵਹਿੰਦੇ ਹੁੰਦੇ ਸੀ ਤੇ ਹੁਣ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਵੀ ਵਹਿੰਦਾ ਹੈ, ਜਿਸ ਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ ਹੈ। ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ੇੜੀ ਕਹਿ ਕੇ ਵੰਗਾਰਿਆ ਜਾਂਦਾ ਹੈ, ਉਹਨਾਂ ਦੀ ਹੋਂਦ ਦੇ ਉੱਤੇ ਸਵਾਲ ਚੱਕੇ ਜਾਂਦੇ ਨੇ। ਤੇ ਇਨੀ ਦਿਨੀ ਇੱਕ ਨਵਾਂ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ, ਨਵਾਂ ਸ਼ਬਦ ਪੰਜਾਬੀਆਂ ਦੇ ਲਈ ਵਰਤਿਆ ਜਾ ਰਿਹਾ, ਉਹ ਸਾਹਮਣੇ ਆ ਰਿਹਾ, ਉਹ ਹੈ ਮੁਫਤ ਦੀ ਗੋਲੀ ਦੇ ਆਦੀ। ਇਹ ਮੁਫਤ ਦੀ ਗੋਲੀ ਹੈ ਕੀ ਹੈ? ਅਸਲ ਦੇ ਵਿੱਚ ਨਸ਼ਾ ਛਡਾਉਣ ਦੇ ਲਈ ਇਸ ਗੋਲੀ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਇਸੇ ਗੋਲੀ ਦੇ ਬਾਅਦ ਦੇ ਵਿੱਚ ਜਿਹੜੇ ਨਸ਼ਾ ਕਰਨ ਵਾਲੇ ਨੌਜਵਾਨ ਨੇ ਉਹ ਆਦੀ ਹੋ ਜਾਂਦੇ ਨੇ। ਕਿਵੇਂ ਇਸ ਗੋਲੀ ਦੇ ਜਾਲ ਦੇ ਵਿੱਚ ਫਸਦੇ ਨੇ, ਇਹ ਪੂਰਾ ਮਾਇਆ ਜਾਲ ਹੈ ਕੀ? ਡਰੱਗ ਨੈਕਸਸ ਤੋਂ ਲੈ ਕੇ ਜਿਹੜੀ ਮੁਫਤ ਦੀ ਗੋਲੀ ਹੈ ਬੁਪਰੀਨੋਰਫਿਨ, ਉਹਦਾ ਪੂਰਾ ਜਿਹੜਾ ਚਿੱਠਾ ਹੈ ਉਹ ਹੈ ਕੀ ਹੈ, ਕਿਵੇਂ ਨੌਜਵਾਨ ਮੁਫਤ ਦੀ ਗੋਲੀ ਦੇ ਆਦੀ ਬਣਦੇ ਨੇ ਤੇ ਕਿਸ ਤਰ੍ਹਾਂ ਨਸ਼ੇ ਦੇ ਜਿਹੜੇ ਦਲਦਲ ਨੇ ਉਹਦੇ ਵਿੱਚ ਫਸਦੇ ਨੇ। ਅੱਜ ਅਸੀਂ ਇਸੇ ਦੇ ਉੱਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਡਾਕਟਰ ਦਲੇਰ ਸਿੰਘ ਮੁਲਤਾਨੀ ਨੇ, ਸਾਬਕਾ ਸਿਵਲ ਸਰਜਨ ਨੇ ਤੇ ਸਮਾਜ ਸੇਵਕ ਵੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੇ ਮੁਫਤ ਦੀ ਗੋਲੀ ਬਾਰੇ ਜਾਣਨਾ ਚਾਹਾਂਗੇ, ਕਿਉਂਕਿ ਪੰਜਾਬ ਦੇ ਵਿੱਚ ਮੁਫਤ ਬਹੁਤ ਕੁਝ ਮਿਲ ਰਿਹਾ ਹੈ। ਬਿਜਲੀ, ਹੋਰ ਵੀ ਬਹੁਤ ਸਾਰੀਆਂ ਸਿਹਤ ਸਹੂਲਤਾਂ ਦੀ ਗੱਲ ਕਰ ਲਓ, ਉਹ ਵੀ ਮੁਫਤ ਕਹਿੰਦੇ ਨੇ ਕਿ ਅਸੀਂ ਦਿੰਨੇ ਆ। ਤੇ ਹੁਣ ਇੱਕ ਮੁਫਤ ਦੀ ਗੋਲੀ ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀ ਜਾ ਰਹੀ ਹੈ, ਜਿਸ ਦੇ ਨੌਜਵਾਨ ਆਦੀ ਬਣਦੇ ਜਾ ਰਹੇ ਨੇ। ਪੂਰਾ ਵਰਤਾਰਾ ਕੀ ਹੈ?
ਪੰਜਾਬ ਵਿੱਚ ਤਾਂ ਕਮਲਜੀਤ ਜੀ ਇੱਕ ਗੋਲੀ ਨਹੀਂ, ਪੰਜਾਬ ਵਿੱਚ ਤੇ ਸਾਰੀਆਂ ਗੋਲੀਆਂ ਕਹਿੰਦੇ ਮੁਫਤ ਮਿਲਦੀਆਂ ਨੇ। ਤੁਸੀਂ ਦੇਖਿਆ ਪਿੱਛੇ ਜਦੋਂ ਅੱਜ ਤੋਂ 6-8 ਮਹੀਨੇ ਜਿਹੜਾ ਹੈਗਾ ਉਹ ਪੰਜਾਬ ਦੇ ਚੀਫ ਮਿਨਿਸਟਰ ਨੇ ਇਹ ਗੱਲ ਕਹੀ ਸੀ ਕਿ ਹਸਪਤਾਲ 'ਚ ਜਿਹੜਾ ਕੋਈ ਮਰੀਜ਼ ਆ ਜਾਵੇ ਉਹਨੂੰ ਸਾਰੀਆਂ ਗੋਲੀਆਂ ਫ੍ਰੀ ਦੇਣੀਆਂ ਨੇ, ਤੇ ਜੇ ਗੋਲੀਆਂ ਤੁਹਾਡੇ ਕੋਲ ਨਹੀਂ ਹੈਗੀਆਂ ਤਾਂ ਫਿਰ ਡਾਕਟਰ ਉਹਨੂੰ ਅੰਦਰੋਂ ਬਾਹਰੋਂ ਲਿਆ ਕੇ ਖਰੀਦ ਕੇ ਤੇ ਫਿਰ ਉਹਦੀ ਝੋਲੀ 'ਚ ਪਾਊਗਾ। ਇਸ ਤਰ੍ਹਾਂ ਦੇ ਇਹ ਲੋਕ ਜਿਹੜੇ ਇਮਾਨਦਾਰ ਲੋਕ ਨੇ, ਚੰਗੀ ਗੱਲ ਹੈ ਵੈਸੇ, ਇਸ ਤਰ੍ਹਾਂ ਦੀ ਇਮਾਨਦਾਰੀ ਹੋਣੀ ਚਾਹੀਦੀ ਹੈ। ਪਰ ਸਵਾਲ ਇਹ ਹੈਗਾ ਕਿ ਇਹ ਵਾਕਿਆ ਹੀ ਇਮਾਨਦਾਰ ਨੇ ਜਾਂ ਇਹ ਵਾਕਿਆ ਹੀ ਇਹ ਜਿਹੜੀਆਂ ਮੁਫਤ ਦੀਆਂ ਚੀਜ਼ਾਂ ਨੇ ਇਹ ਦਿੱਤੀਆਂ ਜਾ ਸਕਦੀਆਂ ਨੇ ਜਿਸ ਢੰਗ ਦੇ ਨਾਲ ਇਹ ਦੇਣ ਦੀ ਕੋਸ਼ਿਸ਼ ਕਰ ਰਹੇ ਨੇ? ਉੱਥੇ ਸਵਾਲ ਆਣ ਕੇ ਖੜਾ ਹੋ ਜਾਂਦਾ ਹੈ। ਤੁਸੀਂ ਜਿਹੜੀ ਗੱਲ ਕੀਤੀ ਹੈ, ਤੁਸੀਂ ਸਿਰਫ ਇੱਕ ਗੋਲੀ ਦੀ ਗੱਲ ਕੀਤੀ ਹੈ। ਮੈਂ ਉਸ ਤੋਂ ਪਹਿਲਾਂ ਆਪਣੇ ਸਾਰੇ ਵਿਊਵਰਸ ਵਾਸਤੇ ਦੱਸ ਦੇਵਾਂ ਕਿ ਇੱਕ ਜਿਹੜਾ ਹਿਊਮਨ ਬਾਡੀ ਹੁੰਦੀ ਹੈ ਉਹਨੂੰ 30,000 ਬਿਮਾਰੀਆਂ ਲੱਗ ਸਕਦੀਆਂ ਨੇ। 8000 ਦੇ ਕਰੀਬ ਤਾਂ ਸਾਲਟ ਹੀ ਨੇ। ਫਿਰ ਉਹਨਾਂ ਨੂੰ ਜਦੋਂ ਅਸੀਂ ਮਿਲਾਉਂਦੇ ਹਾਂ ਤਾਂ ਉਹ ਲੱਖਾਂ ਦੇ ਹਿਸਾਬ ਨਾਲ ਬਣ ਜਾਂਦੀਆਂ ਨੇ ਗੋਲੀਆਂ। ਤੁਸੀਂ ਦੇਖਿਆ ਹੋਣਾ ਕਿ ਕਿੰਨੀ ਕਿਸਮ ਦੀਆਂ ਗੋਲੀਆਂ ਨੇ।
ਬਿਲਕੁਲ।
ਤੇ ਇਹਦਾ ਮਤਲਬ ਇਹ ਹੈਗਾ ਕਿ ਸਰਕਾਰ ਝੂਠ ਮਾਰਦੀ ਹੈ। 30,000 ਬਿਮਾਰੀਆਂ ਦੀਆਂ ਕੋਈ ਦਵਾਈਆਂ ਫ੍ਰੀ ਨਹੀਂ ਦਿੱਤੀਆਂ ਜਾ ਸਕਦੀਆਂ, ਲੱਖਾਂ ਦੇ ਹਿਸਾਬ ਨਾਲ ਕੋਈ ਦਵਾਈਆਂ ਜਿਹੜੀਆਂ ਫ੍ਰੀ ਨਹੀਂ ਦਿੱਤੀਆਂ ਜਾ ਸਕਦੀਆਂ। ਇੱਥੇ ਜਿਹੜਾ ਤੁਸੀਂ ਸਵਾਲ ਅੱਜ ਹੁਣ ਚੁੱਕਿਆ ਹੈ, ਪਹਿਲਾਂ ਤੇ ਮੈਂ ਇਸ ਬਾਕੀ ਤੁਹਾਡੇ ਵਾਸਤੇ ਵੀ, ਸਾਰੇ ਵਿਊਅਰਸ ਵਾਸਤੇ ਵੀ ਇਹ ਗੱਲ ਕਹਾਂਗਾ ਕਿ ਇਹ ਜਿਹੜਾ ਪੰਜਾਬ ਦੇ ਉੱਤੇ ਇੱਕ ਦਾਗ ਲਾ ਦਿੱਤਾ ਕਿ ਸ਼ਾਇਦ ਇਕੱਲਾ ਪੰਜਾਬ ਹੀ ਹੈ ਜਿਹੜਾ ਨਸ਼ੇ ਕਰਦਾ ਹੈ। ਨਸ਼ੇ ਜਿਹੜੇ ਨੇ ਇਹ ਉਦੋਂ ਦੇ ਬਣੇ ਹੋਏ ਨੇ ਜਦੋਂ ਦੀ ਦੁਨੀਆ ਬਣੀ ਹੋਈ ਹੈ, ਤੇ ਨਸ਼ਿਆਂ 'ਚ ਵੀ ਪੰਜਾਬ ਜਿਹੜਾ ਹੈਗਾ ਉਹ ਪਹਿਲੇ ਨੰਬਰ ਤੇ ਨਹੀਂ ਹੈ। ਪਹਿਲੇ ਨੰਬਰ 'ਚ ਹੈਗਾ ਤੁਹਾਡੀ ਨਾਰਥ ਈਸਟ ਵਾਲੇ। ਦਿੱਲੀ 'ਚ ਨਸ਼ੇ ਬਹੁਤ ਨੇ, ਬੰਬੇ 'ਚ ਵੀ ਨਸ਼ੇ ਬਹੁਤ ਨੇ, ਪੰਜਾਬ ਵਿੱਚ ਵੀ ਨਸ਼ੇ ਹੈਗੇ ਨੇ, ਲੇਕਿਨ ਪੰਜਾਬ ਨੂੰ ਬਦਨਾਮ ਆਪਾਂ ਆਪੇ ਕਰ ਲਿਆ ਹੋਇਆ ਆਪਣੇ ਆਪ ਨੂੰ, ਕਿਉਂਕਿ ਅਸੀਂ ਰੌਲਾ ਪਾ ਲਿਆ ਵੀ ਬਹੁਤ ਜ਼ਿਆਦਾ ਇੱਥੇ ਨਸ਼ੇ ਹੈਗੇ ਨੇ। ਹਾਂ, ਇਹ ਵੀ ਠੀਕ ਹੈਗੀ ਹੈ ਕਿ ਕਈ ਵਾਰੀ ਸਿਆਸੀ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਕਿ ਨਹੀਂ ਜੀ, ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ। ਮੈਂ ਇਸ ਗੱਲ ਤੋਂ ਵੀ ਨਹੀਂ ਮੁੱਕਰਦਾ ਕਿ ਪੰਜਾਬ ਨੂੰ ਬਦਨਾਮ ਨਹੀਂ ਕੀਤਾ ਜਾਂਦਾ, ਲੇਕਿਨ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੈਗੀ ਹੈ ਉਹ ਹੈਗੀ ਹੈ ਜਿਹੜੇ ਪੰਜਾਬ ਦੇ ਖਾਸ ਕਰਕੇ ਝੂਠੇ ਸਿਆਸਤਦਾਨ ਕਿ ਅਸੀਂ ਆਹ ਕਰਦੇ ਹਾਂ ਜੀ, ਅਸੀਂ ਆਹ ਕਰਦੇ ਹਾਂ, ਅਸੀਂ ਆਹ ਕਰਦੇ ਹਾਂ। ਤੁਸੀਂ ਦੇਖਿਆ ਕਿ ਇਹੀ ਸਰਕਾਰ ਜਿਹੜੀ ਹੈਗੀ ਹੈ, 2022 ਚ ਇਹ ਹੋਂਦ 'ਚ ਆਈ ਔਰ ਉਦੋਂ ਤੋਂ ਇਹ ਕਹਿੰਦੇ ਅਸੀਂ 4 ਮਹੀਨਿਆਂ ਦੇ ਵਿੱਚ, 4 ਹਫ਼ਤਿਆਂ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਿਆਂਗੇ, ਨਸ਼ੇ ਖਤਮ ਕਰ ਦਿਆਂਗੇ। ਬਲਕਿ ਇਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਇਲੈਕਸ਼ਨਾਂ ਤੋਂ ਪਹਿਲਾਂ ਵੀ। ਹੁਣ ਤਾਂ ਤਕਰੀਬਨ 3.5 ਸਾਲ ਹੋ ਚੁੱਕੇ ਔਰ ਇਹਨਾਂ ਨੇ ਮੁਹਿੰਮ ਕਦੋਂ ਸ਼ੁਰੂ ਕੀਤੀ? ਜਾ ਕੇ ਫਰਵਰੀ 'ਚ, ਰਾਦਰ ਮਾਰਚ 'ਚ। ਪਿਛਲੇ ਕਹਿੰਦੇ ਸੀ 31 ਮਈ ਤੱਕ ਅਸੀਂ ਜਿਹੜਾ ਹੈਗਾ ਉਹ ਨਸ਼ੇ ਖਤਮ ਕਰ ਦਿੰਦੇ ਨੇ, ਤੇ ਨਸ਼ੇ ਖਤਮ ਤਾਂ ਇਹਨਾਂ ਨੇ ਕੀ ਕਰਨੇ ਸੀਗੇ, ਲੇਕਿਨ 1 ਜੂਨ ਨੂੰ ਸਾਰੇ ਪੰਜਾਬ ਦੇ ਵਿੱਚ ਸੇਫ ਪੰਜਾਬ ਜਿਹੜਾ ਹੈਗਾ ਉਹ ਲਿਖ ਕੇ ਲਾ ਦਿੱਤਾ ਗਿਆ ਫਲੈਕਸਾਂ। ਸੇਫ ਪੰਜਾਬ ਅੱਜ ਉਨਾ ਕੀ ਹੈ ਜਿੰਨਾ ਆਪਾਂ ਲਾ ਐਂਡ ਆਰਡਰ ਦੇ ਵਿੱਚ ਸੇਫ ਹਾਂ। ਤੁਸੀਂ ਆਪੇ ਹਿਸਾਬ ਲਾ ਲਓ ਕਿ ਪੰਜਾਬ ਵਿੱਚ ਹਰ ਥਾਂ ਹਰ ਦੂਜੇ ਦਿਨ ਜਾਂ ਹਰ ਰੋਜ਼ ਇੱਕ ਨਵੀਂ ਵਾਰਦਾਤ ਹੋ ਰਹੀ ਹੈ, ਲੁੱਟਾਂ ਖਸੁੱਟਾਂ ਹੋ ਰਹੀਆਂ ਨੇ, ਫਿਰੌਤੀਆਂ ਹੋ ਰਹੀਆਂ ਨੇ, ਵਿੱਚ ਮਰਡਰ ਹੋ ਰਹੇ ਹੈ ਔਰ ਗੈਂਗਸਟਰਸ ਘੁੰਮਦੇ ਹੈ। ਤੇ ਇੱਥੇ ਇਹ ਕਹਿ ਰਹੇ ਆ ਕਿ ਰਾਤ ਚੇਂਜ ਹੋਈ ਨਹੀਂ ਤੇ ਸਵੇਰੇ ਹੀ ਉਸੇ ਜਿੱਥੋਂ ਨਸ਼ਾ ਛਡਾਉਣ ਵਾਲਾ ਸੀਗਾ ਜਾਂ ਨਸ਼ਾ ਖਤਮ ਕਰਨ ਵਾਲਾ ਸੀਗਾ, ਉਹ 1 ਤਰੀਕ ਨੂੰ ਸੇਫ ਪੰਜਾਬ ਬਣ ਗਿਆ। ਹੁਣ ਉਹ ਸੇਫ ਪੰਜਾਬ ਜਿਹੜਾ ਬਣਿਆ, ਉਹਦੇ 'ਚ ਕਹਿੰਦੇ ਪਤਾ ਕੀ ਹੈ ਕਿ ਇਹ ਜਿਹੜੀ ਗੋਲੀ ਹੈ ਅਸੀਂ ਇਹ ਸਾਡੀਆਂ ਗੋਲੀਆਂ ਆ ਦੇਖੋ ਜੀ, ਪਹਿਲਾਂ ਜਿਹੜਾ ਹੈਗਾ ਉਹ ਮਾਰਚ 'ਚ ਇੰਨੀਆਂ ਸੀਗੀਆਂ, ਜਿਵੇਂ ਮੋਟੇ ਜਿਹੇ ਤੌਰ ਤੇ ਫਿਗਰ ਆਈ ਹੈ ਮੀਡੀਆ ਦੇ ਵਿੱਚ ਵੀ 88 ਲੱਖ ਗੋਲੀਆਂ ਸੀਗੀਆਂ, ਹੁਣ ਅਸੀਂ ਹਾਂ, ਮਾਰਚ ਦੇ ਮਈ ਦੇ ਮਹੀਨੇ 'ਚ ਅਸੀਂ 91 ਲੱਖ ਗੋਲੀਆਂ ਵੰਡਤੀਆਂ।
ਮਈ ਦੇ ਵਿੱਚ 91 ਲੱਖ ਹੋ ਗਈਆਂ।
ਮਤਲਬ ਗੋਲੀਆਂ ਵੰਡਣ ਨੂੰ ਵੀ ਇਹ ਸੋਚੀ ਬੈਠੇ ਆ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਮਾਰਕਾ ਮਾਰ ਲਿਆ, ਜਦੋਂ ਕਿ ਇਹ ਗੋਲੀਆਂ ਜਿਹੜੀਆਂ ਹੈਗੀਆਂ ਨੇ, ਜੇ ਉਨੀਆਂ ਐਡਿਕਟਿਵ ਨਹੀਂ ਹੈਗੀਆਂ ਜਿੰਨੀ ਮੋਰਫਿਨ ਹੁੰਦੀ ਹੈ, ਲੇਕਿਨ ਇਹ ਵੀ ਐਡਿਕਟਿਵ ਹੀ ਹੈਗੀਆਂ ਨੇ। ਇਹ ਭਾਵੇਂ ਜੋ ਮਰਜ਼ੀ ਕਹਿੰਦੇ ਰਹਿਣ।
ਇੱਕ ਚੀਜ਼ ਸਮਝਾਓ ਸਰ, ਤੁਸੀਂ ਤਾਂ ਲੰਬੇ ਸਮੇਂ ਤੋਂ ਇਸ ਕਰੀਅਰ ਦੇ ਵਿੱਚੋਂ, ਮੈਡੀਕਲ ਕਰੀਅਰ ਦੇ ਵਿੱਚ, ਬੁਪਰੀਨੋਰਫਿਨ ਦਵਾਈ ਉਹਨਾਂ ਲੋਕਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਚਿੱਟੇ, ਹੈਰੋਇਨ, ਸਮੈਕ ਵਰਗੇ ਸਿੰਥੈਟਿਕ ਨਸ਼ਿਆਂ ਦੇ ਆਦੀ ਨੇ। ਕੀ ਇਹ ਦਵਾਈ ਉਹਨਾਂ ਨਸ਼ਿਆਂ ਤੋਂ ਵੀ ਜ਼ਿਆਦਾ ਪਾਵਰਫੁਲ ਹੈ ਕਿ ਉਹਨਾਂ ਨਸ਼ਿਆਂ ਦੇ ਤੋੜ ਦੇ ਵਜੋਂ ਵਰਤੀ ਜਾਂਦੀ ਹੈ?
ਨਹੀਂ, ਤੋੜ ਆਪਾਂ ਇਹ ਨਹੀਂ ਕਹਿੰਦੇ ਹੁੰਦੇ ਕਿ ਉਹ ਉਸ ਤੋਂ ਪਾਵਰਫੁਲ ਹੈਗੀ ਹੈ, ਇਸ ਤਰ੍ਹਾਂ ਨਹੀਂ ਹੁੰਦਾ। ਪਰ ਇਹ ਮੰਨਿਆ ਜਾਂਦਾ ਹੁੰਦਾ ਹੈ ਕਿ ਜਿਹੜੀ ਚੀਜ਼ ਨੂੰ ਤੁਸੀਂ ਹਟਾਉਣਾ ਹੈ, ਇਹਨੂੰ ਡੀ ਐਡਿਕਸ਼ਨ ਵਾਸਤੇ ਅਸੀਂ ਵਰਤਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਲੇਕਿਨ ਡੀ ਐਡਿਕਸ਼ਨ ਦਾ ਮਤਲਬ ਇਹ ਥੋੜ੍ਹੀ ਹੈਗਾ ਕਿ ਤੁਸੀਂ ਇੱਕ ਵਾਰੀ ਗੋਲੀ ਅੰਦਰ ਉਹਨੂੰ ਫੜਾਉਣ ਲੱਗੇ ਤੇ ਤੁਸੀਂ ਸਾਰੀ ਉਮਰ ਉਹਨੂੰ ਕਹੋ। ਇਹਨਾਂ ਦੇ ਤਾਂ ਨੋਡਲ ਅਫਸਰ, ਸਟੇਟ ਨੋਡਲ ਅਫਸਰ ਕਹੀ ਜਾਂਦੇ ਨੇ। ਮੈਂ ਉਹਨਾਂ ਕੋਲ ਕਿਸੇ ਮੀਡੀਆ ਚੈਨਲ ਦੇ ਵਿੱਚ ਇੱਕ ਦਿਨ ਅਸੀਂ ਦੋਨੇ ਡਿਬੇਟ ਤੇ ਸੀ, ਮੈਂ ਸਵਾਲ ਪੁੱਛਿਆ ਸੀ ਕਿ ਤੁਸੀਂ ਇਹਨੂੰ ਸਾਰੀ ਉਮਰ ਹਾਂਜੀ, ਕਹਿੰਦੇ ਅਸੀਂ ਸਾਰੀ ਉਮਰ ਖਾਂਦੇ ਰਹਾਂਗੇ। ਔਰ ਜੋ ਜੋ ਹੁਣ ਦੀ ਘੜੀ ਸੋਸ਼ਲ ਮੀਡੀਆ ਤੇ ਤੁਸੀਂ ਵੀ ਕਦੀ ਪਾ ਕੇ ਦੇਖਿਓ ਕਿ ਜਿਹੜੀ ਸਰਕਾਰ ਇਹ ਮੁਫਤ ਵਾਲੀ ਗੋਲੀ ਜਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਦੇ ਰਹੀ ਹੈ, ਇਹਦੇ ਸਾਈਡ ਇਫੈਕਟ ਕਿੰਨੇ ਲੋਕਾਂ ਨੂੰ ਆ ਰਹੇ ਨੇ। ਕਿਤਾਬ ਭਾਵੇਂ ਜੋ ਮਰਜ਼ੀ ਕਹਿੰਦੇ ਨੇ, ਕਿਤਾਬਾਂ ਤਾਂ ਬਹੁਤ ਕੁਝ ਬੋਲਦੀਆਂ ਨੇ, ਪ੍ਰੈਕਟੀਕਲ ਕੁਝ ਹੋਰ ਬੋਲਦਾ ਹੁੰਦਾ। ਉਹ ਪ੍ਰੈਕਟੀਕਲ ਜਿਹੜਾ ਪਾਰਟ ਆ, ਉਹ ਦੇਖਣ ਵਾਲੀ ਗੱਲ ਹੈ ਅਸਲ 'ਚ ਵਿੱਚ। ਉਹਦੇ 'ਚ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਔਰ ਉਸ ਤੋਂ ਇਲਾਵਾ ਜਿਹੜਾ ਹੈਗਾ, ਇਹ ਤਾਂ ਮੇਰਾ ਆਪਣਾ ਪ੍ਰੈਕਟੀਕਲ ਐਕਸਪੀਰੀਅੰਸ ਵੀ ਹੈਗਾ, ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਜਿਹੜੀਆਂ ਗੋਲੀਆਂ ਹੈਗੀਆਂ ਨੇ, ਜਦੋਂ ਤੁਸੀਂ ਫਰੀਲੀ ਵੰਡ ਰਹੇ ਹੋ, ਪਿਛਲੇ ਤੁਸੀਂ ਦੇਖੋ ਨਾ, ਇਹ ਸ਼ੁਰੂ ਹੋਈਆਂ ਹੋਈਆਂ ਨੇ ਤਕਰੀਬਨ ਜਦੋਂ ਇਹ ਨਵੀਂ ਸਰਕਾਰ ਆਈ ਜਾਂ ਉਸ ਤੋਂ ਵੀ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਹੋ ਗਈਆਂ ਸੀ, ਜਦੋਂ ਇਹ 15-16 ਦੇ ਵਿੱਚ ਤਕਰੀਬਨ ਤਕਰੀਬਨ ਸ਼ੁਰੂ ਹੋ ਗਈਆਂ ਸੀ, ਜਦੋਂ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਜਿਹੜੇ ਹੈਗੇ ਆ ਉਹ ਜ਼ਿਆਦਾ ਚਾਲੂ ਕਰ ਰਹੇ ਸੀ। ਵੈਸੇ ਤਾਂ ਪੰਜਾਬ ਵਿੱਚ ਪਹਿਲਾ ਨਸ਼ਾ ਛੁਡਾਊ ਕੇਂਦਰ ਜਿਹੜਾ ਹੈਗਾ ਉਹ 2011 'ਚ ਬਣਿਆ ਸੀਗਾ, ਪਰ ਫਿਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਬਹੁਤ ਜ਼ਿਆਦਾ 2014 'ਚ ਰੌਲਾ ਪਿਆ ਸੀਗਾ, ਉਦੋਂ ਫਿਰ ਇਹਨਾਂ ਨੇ ਇਹ ਜਿਹੜੇ ਡੀ ਐਡਿਕਸ਼ਨ ਸੈਂਟਰਸ ਜਿਹੜੇ ਹੈਗੇ ਆ ਚਾਲੂ ਕੀਤੇ। ਤੇ ਉਹਦੇ 'ਚ ਗੋਲੀ ਕਿਹੜੀ ਸੀ? ਗੋਲੀ ਤਾਂ ਇਹੀ ਸੀਗੀ। ਔਰ ਸਟਾਫ ਅੱਜ ਤੱਕ ਨਹੀਂ ਪੂਰਾ ਕੀਤਾ, ਸਟਾਫ ਆਪਣੀ ਜਗ੍ਹਾ ਤੇ ਰੌਲਾ ਪਾਉਂਦਾ। ਲੇਕਿਨ ਇਹ ਜਿਹੜੀ ਗੋਲੀ ਸੀਗੀ ਉਹਦੇ 'ਚ ਕਮਲਜੀਤ ਜੀ ਇਹ ਹੋਇਆ, ਇਸ਼ੂ ਇਹ ਹੋਇਆ ਕਿ ਇਹ ਗੋਲੀ ਮਿਲਦੀ ਹੈ ਫ੍ਰੀ। ਇਹਦੇ 'ਚ ਉਹ ਵੀ ਲੋਕ ਹੈਗੇ ਆ ਜਿਹੜੇ ਅਸਲ 'ਚ ਪਹਿਲਾਂ ਨਸ਼ਾ ਨਹੀਂ ਸੀ ਲੈਂਦੇ, ਉਹ ਵੀ ਲੈਣ ਲੱਗੇ, ਕਿਉਂਕਿ ਉਹ ਤੇ ਫ੍ਰੀ ਮਿਲਦੀ ਹੈ। ਜਿਵੇਂ ਤੁਸੀਂ ਆਪਣੀ ਹੁਣ ਤੁਸੀਂ ਸਵਾਲ ਇਹੀ ਗੱਲ ਦਾ ਕੀਤਾ ਕਿ ਜੇ ਇਹ ਜਿਹੜੀ ਹੈਰੋਇਨ ਹੈਗੀ ਹੈ ਜਾਂ ਚਿੱਟਾ ਹੈਗਾ ਜਾਂ ਹੋਰ ਚਰਸ ਹੈਗੀ ਹੈ, ਗੋਲੀ ਤਾਂ ਇੱਕੋ ਹੀ ਦੇ ਰਹੇ ਆ। ਉਹ ਇੱਥੇ ਤੱਕ ਤਾਂ ਇਹ ਵੀ ਹੈਗਾ ਕਿ ਜੇ ਕੋਈ ਵੀ ਬੰਦਾ ਜਾ ਕੇ ਕਰੇ ਜੀ ਮੈਂ ਭੁੱਕੀ ਖਾਨਾ ਜੀ, ਮੈਂ ਡੋਡੇ ਖਾਨਾ ਜੀ, ਮੈਂ ਅਫੀਮ ਖਾਨਾ ਜੀ, ਮੈਂ ਇੱਕੋ ਹੀ ਗੋਲੀ ਦਿੰਦੇ ਆ। ਔਰ ਇੱਥੇ ਤੱਕ ਸੀਗਾ ਕਿ ਆਹ ਪਿਛਲੇ 2-3 ਸਾਲਾਂ ਤੋਂ ਹੁਣ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਇਹਨਾਂ ਨੇ ਉਹਦੀ ਸਟਰੈਂਥ ਚੇਂਜ ਕੀਤੀ, ਨਹੀਂ ਤੇ ਇੱਕੋ ਹੀ 2 ਮਿਲੀਗ੍ਰਾਮ ਦੀਆਂ ਗੋਲੀਆਂ ਰੱਖੀਆਂ ਸੀ, ਉਹੀ ਸਾਰਿਆਂ ਨੂੰ ਫੜਾ ਦਿੰਦੇ ਸੀ।
ਜਿਵੇਂ ਅੰਕੜੇ ਕੀ ਕਹਿੰਦੇ ਨੇ, ਕਿੰਨੇ ਕੁ ਲੋਕ ਇਸ ਦਵਾਈ ਦੇ ਆਦੀ ਨੇ 2011 ਤੋਂ ਬਾਅਦ? ਤੁਸੀਂ 15 ਚ ਜ਼ਿਕਰ ਕੀਤਾ ਵੀ 15 ਚ ਪਹਿਲੀ ਵਾਰ ਇਹ ਗੋਲੀ ਦਾ ਨਾਮ ਮਾਰਕੀਟ ਦੇ ਵਿੱਚ ਆਇਆ ਹੈ ਨਾ?
ਹਾਂ, 14 15 ਦੇ
ਉਸ ਤੋਂ ਬਾਅਦ ਅੰਕੜੇ ਕੀ ਕਹਿੰਦੇ ਨੇ, ਕਿੰਨੇ ਕੁ ਲੋਕ ਇਹਦੇ ਆਦੀ ਬਣੇ?
ਨਹੀਂ, ਉਹ ਆਦੀ ਤਾਂ ਹੁਣ ਤਾਂ ਇਹਨਾਂ ਦੀ ਆਪਣੀ ਜਿਹੜੀ ਹੈਗੀ ਹੈ ਉਹ ਕਹਿ ਰਹੇ ਆ ਕਿ 10 ਲੱਖ ਦੇ ਕਰੀਬ ਹੁਣ ਤੱਕ ਇਹ ਕੇਸ ਰਜਿਸਟਰ ਕਰ ਚੁੱਕੇ ਹੋਏ ਆ। ਤੇ ਉਹਦੇ ਚੋਂ ਇਹ ਮੰਨ ਕੇ ਚੱਲਦੇ ਆ ਨਾ ਕਿ ਇਕੱਲੇ ਹੀ ਸਿਰਫ ਇਹ ਨਹੀਂ ਨਾ ਹੈਗੇ, ਇਹਨਾਂ ਦੇ ਕੋਲ ਤਾਂ ਡੀ ਐਡਿਕਸ਼ਨ ਸੈਂਟਰ ਜਿਹੜੇ ਹੈਗੇ ਨੇ ਉਹ ਤਕਰੀਬਨ 35 ਦੇ ਕਰੀਬ ਹੈ, 35 ਕਿ 36, ਤੇ 150 175 ਦੇ ਕਰੀਬ ਤਾਂ ਜਿਹੜੇ ਹੈਗੇ ਜਿਹੜੇ ਬਾਹਰ।
ਇੱਕ ਚੀਜ਼ ਹੋਰ ਕਲੀਅਰ ਕਰੋ, ਇੱਕ ਤਾਂ ਓਟ ਕਲੀਨਿਕ ਸ਼ਬਦ ਸੁਣਨ ਦੇ ਵਿੱਚ ਆਉਂਦਾ ਹੈ, ਇੱਕ ਆਉਂਦਾ ਹੈ ਡੀ ਐਡਿਕਸ਼ਨ ਸੈਂਟਰ। ਕੀ ਇਹਨਾਂ ਦੋਨਾਂ ਦੇ ਵਿੱਚ ਕੋਈ ਫਰਕ ਹੈ?
ਹਾਂ, ਇਹਨਾਂ ਦੋਨਾਂ ਦੇ ਵਿੱਚ ਫਰਕ ਹੈ। ਉਹ ਐਕਚੁਅਲੀ ਓਟ ਕਲੀਨਿਕ ਜਿਹੜਾ ਹੈਗਾ ਨਾ, ਪਹਿਲਾਂ ਬੇਸਿਕਲੀ ਚੱਲਿਆ ਸੀਗਾ ਜਿੱਥੋਂ HIV AIDS ਵਾਸਤੇ ਸੀਗਾ। ਉਹਦੇ 'ਚ ਲੋਕ ਜਿਹੜੇ ਸੀਗੇ, ਕਿਉਂਕਿ HIV AIDS ਦਾ ਨਾ ਸਪਰੈਡ ਜਿਹੜਾ ਸੀਗਾ ਉਹ ਇੰਜੈਕਸ਼ਨ ਰਾਹੀਂ ਕਾਫੀ ਜ਼ਿਆਦਾ ਵੱਧ ਗਿਆ ਸੀ, ਤੇ ਉਹ ਇੰਜੈਕਸ਼ਨ ਤੋਂ ਹਟਾ ਕੇ ਤੇ ਉਹਨਾਂ ਨੂੰ ਗੋਲੀ ਤੇ ਲਾਣਾ ਸੀਗਾ। ਉਹਦਾ ਜਿਹੜਾ ਓਟ ਕਲੀਨਿਕ ਹੈਗਾ ਨਾ, OOT ਹੈ, OOAT ਹੈ, ਉਹਦਾ ਉਹ ਹੈਗਾ out patient opiate assisted therapy. ਉਹਦੇ 'ਚ ਹੈ ਤਾਂ ਇਹ ਓਪੀਅਮ ਹੀ ਹੈ, ਉਹਦਾ ਡੈਰੀਵੇਟਿਵ ਹੀ ਹੈ ਨਾ ਬੋਪਰੀਨੋਰਫਿਨ। ਜਦੋਂ ਆਪਾਂ ਓਪੀਅਮ ਦੀ ਗੱਲ ਕਰਨੀ, ਇਹਦਾ ਮਤਲਬ ਆਪਾਂ ਫੀਮ ਦੀ ਗੱਲ ਕਰ ਰਹੇ ਹਾਂ, ਤੇ ਫੀਮ ਤੋਂ ਹੀ ਬਣਿਆ ਹੋਇਆ ਇਹ ਬੁਪਰੀਨੋਰਫਿਨ ਹੈਗੀ ਹੈ। ਫੀਮ ਤੋਂ ਬਣੀ ਹੋਈ ਤੁਹਾਡੀ ਮੋਰਫਿਨ ਹੁੰਦੀ ਹੈ, ਮੋਰਫਿਨ ਤੋਂ ਉੱਤੋਂ ਬਣੀ ਹੋਈ ਤੁਹਾਡੀ ਹੈਰੋਇਨ ਹੁੰਦੀ ਹੈ। ਗੱਲ ਤਾਂ ਸਾਰੀ ਤਾਂ ਇੱਕੋ ਹੀ ਹੈ, ਇੱਕੋ ਹੀ ਸਰਕਲ। ਇਹ ਤਾਂ ਲੋਕਾਂ ਨੂੰ ਐਵੇਂ ਜਿਹੜਾ ਜਿਵੇਂ ਮੈਂ ਕਹਾਂ ਕਿ ਬੇਵਕੂਫ ਵਰਡ ਤੇ ਚਲੋ ਆਪਾਂ ਨਾ ਕਹੀਏ, ਗੁੰਮਰਾਹ ਕੀਤਾ ਹੋਇਆ ਹੈ। ਸਰਕਾਰ ਦੇ ਕੋਲ ਆਪਣੀ ਕੋਈ ਬਹੁਤ ਵੱਡੀ ਨਾ ਪਾਲਿਸੀ ਹੋਣ ਕਰਕੇ। ਉੱਥੇ ਗੱਲ ਤਾਂ ਠੀਕ ਸੀ, ਓਟ ਕਲੀਨਿਕ ਜਦੋਂ ਬਣੇ ਸੀਗੇ, ਉਹ ਸੀਗੇ ਕਿ ਇੱਕ ਸਬਸਟੀਟਿਊਟ ਥੈਰੇਪੀ ਸੀਗੀ ਕਿ ਤੁਸੀਂ ਇੰਜੈਕਸ਼ਨ ਤੋਂ ਹਟਾ ਕੇ ਲੋਕ ਇੰਜੈਕਸ਼ਨ ਨਾ ਲੈਣ ਤੇ ਇਹ ਜਿਹੜਾ ਹੈਗਾ ਇਹਦੇ ਤੇ ਲੈ ਲੈਣ, ਕਿਉਂਕਿ ਜਿਹੜੇ ਡਰੱਗ ਐਡਿਕਟ ਸੀਗੇ, ਇੰਜੈਕਟੇਬਲ ਡਰੱਗ ਯੂਜ਼ਰ ਸੀਗੇ, ਉਹਨਾਂ 'ਚ HIV AIDS ਬਹੁਤ ਜ਼ਿਆਦਾ ਸੀ। ਤੇ HIV AIDS ਦਾ ਆਪਾਂ ਅੱਜ ਤੱਕ ਭਾਵੇਂ ਅਸੀਂ ਕਹਿੰਦੇ ਹਾਂ ਕਿ ਹੁਣ ਅਸੀਂ ਥੋੜਾ ਟ੍ਰੀਟਮੈਂਟ ਦਿੰਦੇ ਹਾਂ, ਪਰ ਅਲਟੀਮੇਟਲੀ ਉਹਦਾ ਟ੍ਰੀਟਮੈਂਟ ਨਹੀਂ ਹੁੰਦਾ। ਲਿਮਟਿਡ ਜਿਹਾ ਬੰਦੇ ਦੀ ਲਾਈਫ ਪ੍ਰੋਲੋਂਗ ਕਰ ਸਕਦੇ ਹਾਂ, ਲੇਕਿਨ ਏਡਸ ਨੂੰ ਖਤਮ ਨਹੀਂ ਕਰ ਸਕਦੇ। ਇਸੇ ਤਰ੍ਹਾਂ ਇਹਨਾਂ ਨੇ ਜਦੋਂ ਇਹ ਓਟ ਕਲੀਨਿਕ ਤਾਂ ਬਣਾ ਲਏ, ਉਹ ਓਟ ਕਲੀਨਿਕਸ ਜਿਹੜੇ ਹੈਗੇ ਨੇ, ਬੇਸਿਕਲੀ ਉਹ ਇਹਨਾਂ ਨੇ ਬਣਾਏ ਸੀਗੇ ਜਿਹੜੇ ਸਿਵਲ ਹਸਪੀਟਲਸ ਦੇ ਵਿੱਚ ਹੈਗੇ ਨੇ ਜਾਂ ਤੁਹਾਡੇ CHC ਤੱਕ ਵੀ ਲੈ ਗਏ ਸੀਗੇ, ਸਿਵਲ ਹਸਪੀਟਲ ਐਂਡ CHC ਤੱਕ। ਉੱਥੇ ਇੱਕ ਕਾਉਂਸਲਰ ਤੇ ਇੱਕ ਕੋਈ ਹੋਰ, ਜਿਹਨੂੰ ਆਪਾਂ ਮਲਟੀਪਰਪਜ਼ ਹੈਲਥ ਅਸਿਸਟੈਂਟ ਕਹਿ ਲਈਏ ਜਾਂ ਕੁਝ ਫਾਰਮਾਸਿਸਟ ਕਹਿ ਲਈਏ, ਕੁਝ ਇਸ ਤਰ੍ਹਾਂ ਦਾ ਜਿਹੜੀ ਹੈਗੀ ਆ, ਦੋ ਜਾਂ ਤਿੰਨ ਬੰਦਿਆਂ ਦਾ ਸਟਾਫ ਸੀਗਾ। ਤੇ ਕਰਦੇ ਕੀ ਸੀ ਕਿ ਉਹ ਵੰਡਦੇ ਤੇ ਗੋਲੀਆਂ ਸੀ। ਕਾਉਂਸਲਰਸ ਤੇ ਇਹਨਾਂ ਦੇ ਕੋਲ ਬਹੁਤੇ ਜ਼ਿਆਦਾ ਆਏ ਨਹੀਂ। ਜਿਹੜੇ ਤੁਸੀਂ ਡੀ ਐਡਿਕਸ਼ਨ ਸੈਂਟਰਸ ਦੀ ਗੱਲ ਕੀਤੀ ਸੀ, ਉਹ ਡੀ ਐਡਿਕਸ਼ਨ ਸੈਂਟਰਸ ਤਾਂ ਇੱਕ ਪੂਰਾ ਸੌਰਟ ਆਫ ਹਸਪੀਟਲ, ਜਿਹਨੂੰ ਆਪਾਂ ਸਾਈਕੈਟਰੀ ਵਾਲਾ ਹਸਪੀਟਲਸ ਦੇ ਤੌਰ ਤੇ ਕਹਿ ਦਈਏ, ਕਿਉਂਕਿ ਉੱਥੇ ਜਿਹੜਾ ਉਹਨੂੰ ਮੈਨੇਜ ਕਰਦਾ ਸੀਗਾ, ਉਹ ਤੇ ਸਾਈਕੈਟਰਿਸਟ ਹੀ ਸੀਗਾ। ਉਹਦੇ ਵਿੱਚ ਇਹ ਸੀਗਾ ਕਿ ਬੰਦੇ ਨੂੰ ਐਡਮਿਟ ਕਰਨਾ, ਐਡਮਿਟ ਕਰਕੇ ਫਿਰ ਉਸ ਦਾ ਟ੍ਰੀਟਮੈਂਟ ਕਰਨਾ ਤੇ ਉਹਨੂੰ ਰੀਹੈਬਿਲਿਟੇਟ ਵੀ ਕਰਨਾ। ਜਿਵੇਂ ਉਹਦੇ 'ਚ ਜਿਹੜੇ ਉੱਥੇ ਐਡਮਿਟ ਕੀਤੇ ਜਾਂਦੇ ਸੀਗੇ, ਉਹ ਇਸ ਕਰਕੇ ਉਹਨਾਂ ਨੂੰ ਕਿਸੇ ਨੂੰ ਮਿਊਜ਼ਿਕ ਤੇ ਲਾਇਆ, ਕਿਸੇ ਨੂੰ ਐਕਸਰਸਾਈਜ਼ ਤੇ ਲਾਇਆ, ਕਿਸੇ ਨੂੰ ਕੋਈ ਹੋਰ ਕੰਮ ਜੋ ਉਹਦਾ ਇੰਟਰਸਟ ਹੈਗਾ ਉਹਦੇ 'ਚ ਲਾਇਆ, ਇਸ ਤਰ੍ਹਾਂ ਦੀ ਕਹਾਣੀ ਸੀ। ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਕਿਹਾ ਗਿਆ ਸੀਗਾ ਵਿੱਚ ਹੀ। De addiction cum rehabilitation centres ਆਪਾਂ ਉਹਨਾਂ ਨੂੰ ਵਰਡ ਯੂਜ਼ ਕਰ ਸਕਦੇ ਹਾਂ। ਓਟ ਕਲੀਨਿਕ is out patient, ਉਹਦੀ ਜਿਹੜੀ ਫੁੱਲ ਫਾਰਮ ਹੀ ਹੈਗੀ ਹੈ ਨਾ, ਉਹ ਇਹੀ ਹੈ, ਆਊਟ ਪੇਸ਼ੈਂਟ ਓਪੀਏਟ ਅਸਿਸਟਡ ਥੈਰੇਪੀ ਜਾਂ ਟ੍ਰੀਟਮੈਂਟ, ਜੋ ਆਪਣਾ ਵਰਡ।
ਪੰਜਾਬ ਸਰਕਾਰ ਆਪਣੇ ਖਜ਼ਾਨੇ ਦੇ ਵਿੱਚੋਂ 100 ਕਰੋੜ ਰੁਪਇਆ ਰੱਖ ਰਹੀ ਹੈ ਇਹਨਾਂ ਗੋਲੀਆਂ ਦੇ ਲਈ। ਸਰਕਾਰ ਦੀ ਕੀ ਮਨਸ਼ਾ ਹੈ, ਕੀ ਸਰਕਾਰ ਦੀ ਮਜਬੂਰੀ ਹੈ ਜਾਂ ਕੀ ਸਰਕਾਰ ਦਾ ਫਾਇਦਾ ਹੈ ਕਿ ਇੱਕ ਨਸ਼ੇ ਤੋਂ ਹਟਾ ਕੇ ਦੂਜੇ ਮੁਫਤ ਦੇ ਨਸ਼ੇ ਦੇ ਉੱਤੇ ਪੰਜਾਬੀ ਲੋਕਾਂ ਨੂੰ ਲਾ ਰਹੀ ਹੈ, ਪੰਜਾਬੀ ਨੌਜਵਾਨਾਂ ਨੂੰ ਲਾ ਰਹੀ ਹੈ?
ਉਹਦੇ 'ਚ ਪਹਿਲਾਂ ਤਾਂ ਕਮਲਜੀਤ ਜੀ, ਇਹ ਗੱਲ ਹੈਗੀ ਹੈ ਕਿ ਸਰਕਾਰ ਤਾਂ ਇਹ ਮੰਨਦੀ ਨਹੀਂ ਪਈ। ਸਰਕਾਰ ਤਾਂ ਕਹਿੰਦੀ ਹੈ ਕਿ ਇਹਦੀ ਤਾਂ ਐਡਿਕਸ਼ਨ ਹੀ ਨਹੀਂ ਹੁੰਦੀ, ਇਹਦੀ ਓਵਰਡੋਜ਼ ਵੀ ਨਹੀਂ ਹੁੰਦੀ। ਓਵਰਡੋਜ਼ ਤਾਂ ਇਸ ਕਰਕੇ ਕਹਿੰਦੇ ਆ ਕਿਉਂਕਿ ਇਹ ਜਿਹੜੀ ਗੋਲੀ ਹੈਗੀ ਆ, ਇਹਦੇ ਵਿੱਚ ਹੀ ਇਹਦਾ ਐਂਟੀਡੋਟ ਪਾਇਆ ਹੋਇਆ ਵਿੱਚ, ਤਾਂ ਕਿ ਤੁਸੀਂ ਉਹ ਓਵਰ ਯੂਜ਼, ਪਰ ਇਹ ਵੀ ਹੁੰਦਾ ਵੀ ਕਿਤੇ ਕਿਤੇ ਜੇ ਬਹੁਤ ਜ਼ਿਆਦਾ ਲੈ ਗਿਆ ਤਾਂ ਉਹਦੇ ਚਾਂਸਸ ਵਿੱਚ ਫਿਰ ਵੀ ਰਹਿਣਗੇ, ਲੇਕਿਨ ਉਹਦੇ ਵਿੱਚ ਐਂਟੀਡੋਟ ਹੈ। ਹੁਣ ਇਹ ਸਵਾਲ ਇਹ ਪੈਦਾ ਹੋ ਗਿਆ ਕਿ ਸਰਕਾਰ ਨੇ ਜਿਹੜਾ ਉਹਦਾ ਬੇਸਿਕ ਫੰਡਾ ਸੀਗਾ, ਲੋਕਾਂ ਨੇ ਨਸ਼ੇ ਕਰਨੇ ਕਿਉਂ ਸ਼ੁਰੂ ਕੀਤੇ ਤੇ ਉਹਨਾਂ ਨੂੰ ਛੁਡਾਉਣਾ ਕਿਵੇਂ ਹੈ ਜਾਂ ਉਹਨਾਂ ਨੂੰ ਕੀ ਕਰਨਾ ਹੈ, ਉਹਦੇ ਤੇ ਕੋਈ ਸਟ੍ਰੈਸ ਹੀ ਨਹੀਂ ਕੀਤੀ ਹੋਈ। ਇਹ ਤਾਂ ਇੱਕ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਜਸਟ ਵੇ ਆਊਟ ਜਿਹਾ ਲੱਭ ਗਿਆ ਤੁਹਾਨੂੰ ਕਿ ਤੁਸੀਂ ਲੋਕਾਂ ਨੂੰ ਗੋਲੀਆਂ ਦੇ ਦਿਓ ਔਰ ਲੋਕ ਗੋਲੀਆਂ ਖਾਂਦੇ ਰਹਿਣ। ਔਰ ਇਸ ਤਰ੍ਹਾਂ ਦਾ ਹੈਗਾ, ਮੈਂ ਤਾਂ ਤੁਹਾਨੂੰ ਓਪਨਲੀ ਕਹਿ ਰਿਹਾ ਕਿ ਜਦੋਂ ਸਟੇਟ ਆਪ ਹੀ ਕਹਿੰਦੀ ਹੈ ਕਿ ਅਸੀਂ ਸਾਰੀ ਉਮਰ ਵਾਸਤੇ ਦੇਣ ਨੂੰ ਤਿਆਰ ਹਾਂ, ਤੇ ਫਿਰ ਆਮ ਡਾਕਟਰ ਦੀ ਤਾਂ ਉਹਦੇ 'ਚ ਵੈਲਿਊ, ਆਮ ਪਾਲਿਸੀ ਤੇ ਹੈ ਹੀ ਨਹੀਂ ਕੋਈ ਵੀ। ਜੇ ਅਸੀਂ ਸਿਸਟਮ ਨੂੰ ਇਹ ਗੱਲ ਕਹੀਏ ਕਿ ਤੂੰ ਚਿੱਟਾ ਨਾ ਖਾਇਆ ਕਰ ਤੇ ਸਾਡੀ ਗੋਲੀ ਸਾਰੀ ਉਮਰ ਖਾਂਦਾ ਰਹੇ, ਇਹਦਾ ਮਤਲਬ ਉਹ ਤਾਂ ਤੁਸੀਂ ਉਹਨੂੰ ਜਾਣੇ ਅਣਜਾਣੇ 'ਚ ਐਡਿਕਟ ਬਣਾਤਾ। ਕਿਉਂਕਿ ਤੁਸੀਂ ਦੇਖੋ ਨਾ, ਆਪਣੇ ਕੋਲ ਦੋ ਕਿਸਮ ਦੇ ਐਡਿਕਟ ਨੇ ਮੋਟੇ ਜਿਹੇ ਤੌਰ ਤੇ ਜਦੋਂ ਆਪਾਂ ਦੇਖੀਏ। ਇੱਕ ਉਹ ਲੋਕ ਹੈਗੇ ਆ ਜਿਹੜੇ ਲੋਕ ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ ਹੈ ਤੇ ਗਰੀਬ ਤਬਕਾ ਹੈਗਾ, ਉਹ ਰੁਜ਼ਗਾਰ ਲੱਭਦਾ ਲੱਭਦਾ ਵਿਹਲੜਪਨ ਦੇ ਵਿੱਚ ਨਸ਼ੇ 'ਚ ਚਲਾ ਜਾਂਦਾ ਹੈ। ਇੱਕ ਉਹ ਲੋਕ ਹੈਗੇ ਆ ਜਿਨ੍ਹਾਂ ਦੇ ਕੋਲ ਸਾਰਾ ਕੁਝ ਹੀ ਹੈਗਾ, ਲੇਕਿਨ ਉਹ ਫਿਰ ਵੀ ਜਿਹੜਾ ਹੈਗਾ ਲਈਅਰ ਪਲੀਅਰ ਵਾਸਤੇ, ਜਿਹੜਾ ਆਪਣੇ ਮਨ ਦੀ ਖੁਸ਼ੀ ਵਾਸਤੇ ਜਾਂ ਜੋ ਵੀ ਉਸ ਨੂੰ ਸਮਝੋ, ਉਹਦੇ ਵਾਸਤੇ ਯੂਜ਼ ਕਰਦੇ ਆ ਨਸ਼ਾ। ਸੋ ਇੱਕ ਤੇ ਦੋ ਕਿਸਮ ਦੇ ਲੋਕ ਨੇ। ਇੱਕ ਹੋਰ ਵੀ ਇਹਦੀਆਂ ਦੋ ਕਿਸਮਾਂ ਹੁੰਦੀਆਂ ਨੇ, ਦੋ ਤਰ੍ਹਾਂ ਦੇ ਬੰਦੇ ਇਹ ਹੁੰਦੇ ਆ। ਇੱਕ ਹੈਗਾ ਯੰਗ ਗਰੁੱਪ, ਇੱਕ ਗਰੁੱਪ ਹੁੰਦਾ ਜਿਹੜਾ ਥੋੜ੍ਹਾ ਜਿਹਾ ਮਿਡਲ ਏਜ ਐਂਡ ਅਬਵ ਹੋ ਜਾਂਦਾ ਵਿੱਚੋਂ ਜਿਹੜੀ ਹੈਗੀ ਮਿਡਲ ਏਜ ਐਂਡ ਅਬਵ ਵਾਲੇ ਜਿਹੜੇ ਉਹ ਨਾਰਮਲੀ ਰਵਾਇਤੀ ਨਸ਼ੇ ਵੀ ਕਰਦੇ ਆ, ਜਿਹਦੇ 'ਚ ਆਪਾਂ ਅਫੀਮ ਦੀ ਗੱਲ ਕਰਦੇ ਹਾਂ, ਉਹਦੇ 'ਚ ਡੋਡੇ, ਪੋਸਟ, ਐਰਾ ਵਗੈਰਾ ਦੀਆਂ ਚੀਜ਼ਾਂ ਉਹ ਜ਼ਿਆਦਾ ਲੈਂਦੇ ਆ। ਇਹ ਜਿਹੜਾ ਯੰਗ ਗਰੁੱਪ ਹੈਗਾ, ਇਹ ਗੋਲੀਆਂ, ਕੈਪਸੂਲ, ਟੀਕਿਆਂ ਦੇ ਉੱਤੇ ਟਿਕਿਆ ਹੋਇਆ ਹੈ ਵਿੱਚ। ਹੁਣ ਸਵਾਲ ਇਹ ਹੈਗਾ ਕਿ ਜੇ ਉੱਪਰ ਵਾਲੇ ਗਰੁੱਪ ਨੂੰ ਅਸੀਂ ਥੋੜ੍ਹਾ ਜਿਹਾ ਪਰੇ ਕਰ ਦਈਏ, ਜਿਹੜਾ ਲਈਅਰ ਪਲੇਅਰ ਕਰਦਾ ਜਾਂ ਥੋੜ੍ਹਾ ਏਜ ਦੂਸਰੀ ਹੈਗੀ ਹੈ, ਯੰਗ ਲੋਕਾਂ ਨੂੰ ਵੀ ਤੁਸੀਂ ਜੇ ਗੋਲੀ 'ਤੇ ਹੀ ਸਾਰਾ ਦਿਨ ਲਾਈ ਰੱਖਿਆ, ਸਵੇਰੇ ਉੱਥੇ ਜਾ ਕੇ ਖੜ੍ਹੇ ਹੋ ਜਾਂਦੇ, ਲਾਈਨਾਂ ਲੱਗੀਆਂ ਹੁੰਦੀਆਂ, ਉਹ ਲਾਈਨਾਂ ਲੱਗੀਆਂ ਹੋਈਆਂ ਤੇ ਉਹ ਆਪਣਾ ਰੁਜ਼ਗਾਰ ਕਿਵੇਂ ਕਰਨਗੇ? ਜਿਹੜੇ ਬੰਦੇ ਨੂੰ ਸਿਰਫ ਇਹੀ ਹੈਗਾ, ਕਿਉਂਕਿ ਉੱਥੇ ਲਾਈਨ ਲੱਗ ਜਾਂਦੀ ਹੈ, ਸਵੇਰੇ ਤੁਸੀਂ ਜਾ ਕੇ ਬੈਠ ਜਾਂਦੇ ਹੋ ਉੱਥੇ। ਔਰ ਇਹ ਕਿਵੇਂ ਕਹਿ ਸਕਦੇ ਆ ਵੀ ਉਹ ਐਡਿਕਟ ਨਹੀਂ ਹੈਗੇ? ਜਿਨ੍ਹਾਂ ਨੂੰ ਉਹ ਗੋਲੀ ਨਾ ਮਿਲੇ, ਉਹ ਤਾਂ ਚੀਕਾਂ ਮਾਰਦੇ ਆ।
ਵਿਡਰਾਅਲ ਸਿੰਪਟਮਸ ਕੀ ਹੁੰਦੇ ਨੇ ਜੇ ਗੋਲੀ ਨਾ ਮਿਲੇ?
ਉਹੀ ਨਾਰਮਲ ਰੂਟੀਨ ਦੇ ਵਿੱਚ ਬੰਦਾ ਜਿਹੜਾ ਹੈਗਾ ਨਾ, ਉਹ ਜਿਵੇਂ ਕਹਿੰਦੇ ਅਨਕੰਫਰਟੇਬਲ ਹੋ ਜਾਂਦਾ। ਕੋਈ ਆਣ ਕੇ ਕਹੇਗਾ ਜੀ ਮੈਨੂੰ ਟੱਟੀਆਂ ਉਲਟੀਆਂ ਲੱਗ ਗਈਆਂ, ਕੋਈ ਕਹੂਗਾ ਜੀ ਮੈਨੂੰ ਛਿੱਕਾਂ ਬਹੁਤ ਲੱਗਦੀਆਂ, ਕੋਈ ਕਹੂਗਾ ਜੀ ਮੈਨੂੰ ਨੀਂਦ ਨਹੀਂ ਆਉਂਦੀ, ਕੋਈ ਕਹਿੰਦਾ ਜੀ ਮੇਰਾ ਸਰੀਰ ਟੁੱਟਦਾ। ਇਸ ਤਰ੍ਹਾਂ ਦੀਆਂ ਕਾਮਨ ਜਿਹੀਆਂ ਕੰਪਲੇਂਟਸ ਜਿਹੜੀਆਂ ਉਹ ਰੂਟੀਨ ਦੇ ਵਿੱਚ ਆਉਂਦੀਆਂ ਨੇ। ਇਸੇ ਕਰਕੇ ਕਾਉਂਸਲਿੰਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਗਰ ਤੁਸੀਂ ਕਾਉਂਸਲਿੰਗ ਕਰਕੇ ਉਸ ਨੂੰ ਲੜਦੇ ਹੋ ਤਾਂ ਤੁਹਾਨੂੰ ਮੈਡੀਸਿਨ ਦੀ ਘੱਟ ਜ਼ਰੂਰਤ ਪੈਂਦੀ ਹੈ। ਪਰ ਉਹ ਘੱਟ ਤੇ ਤਾਂ ਹੀ ਪਏਗੀ ਨਾ ਜੇ ਉਹਦਾ ਬੇਸਲਾਈਨ ਲੱਭੀ ਹੋਊਗੀ ਤਾਂ। ਬੇਸਲਾਈਨ ਤਾਂ ਤੁਸੀਂ ਲੱਭੀ ਨਹੀਂ ਹੋਈ।
ਸਰਕਾਰ ਵੱਡੀਆਂ ਵੱਡੀਆਂ ਡੀਂਗਾਂ ਮਾਰਦੀ ਹੈ, ਭਾਵੇਂ ਉਹ ਪਿਛਲੇ ਕਾਰਜਕਾਲ ਵਾਲੀ ਸਰਕਾਰ ਹੋਵੇ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਨਸ਼ਾ 4 ਹਫ਼ਤਿਆਂ 'ਚ ਖਤਮ ਕਰ ਦੂੰਗਾ। ਮੌਜੂਦਾ ਸਰਕਾਰ ਨੇ 31 ਮਈ ਤੱਕ ਦੀ ਡੈਡਲਾਈਨ ਦਿੱਤੀ ਸੀ। ਵੱਡੀਆਂ ਵੱਡੀਆਂ ਡੀਂਗਾਂ ਸਰਕਾਰਾਂ ਦੇ ਵੱਲੋਂ ਮਾਰੀਆਂ ਗਈਆਂ ਨੇ, ਪਰ ਅਸੀਂ ਬਹੁਤ ਸਾਰੇ ਐਦਾਂ ਦੇ ਨੌਜਵਾਨ ਦੇਖੇ ਨੇ ਜਿਹੜੇ ਨਸ਼ਾ ਮੁਕਤੀ ਕੇਂਦਰਾਂ 'ਚੋਂ ਬਾਹਰ ਆਉਂਦੇ ਨੇ, ਮਹੀਨਾ ਕੁ ਠੀਕ ਰਹਿੰਦੇ ਨੇ, ਬਾਅਦ 'ਚ ਫੇਰ ਨਸ਼ੇ ਤੇ ਲੱਗ ਜਾਂਦੇ ਨੇ। ਕੀ ਇਹ ਫੇਲੀਅਰ ਹੈ ਸਰਕਾਰ ਦਾ ਬਹੁਤ ਵੱਡਾ? ਸਿਸਟਮ ਕਿੱਦਾਂ ਸਿਸਟਮ ਕੰਮ ਕਰਦਾ ਹੈ ਇਹ ਕੇਂਦਰਾਂ ਦਾ?
ਨਹੀਂ, ਫੇਲਰ ਉਹ ਇਸੇ ਕਰਕੇ ਹੋ ਗਿਆ ਕਿਉਂਕਿ ਤੁਸੀਂ ਉਸ ਨੂੰ ਅਸੈਸ ਹੀ ਨਹੀਂ ਕੀਤਾ। ਅਸੀਂ ਹਮੇਸ਼ਾ ਇੱਕ ਵਰਡ ਯੂਜ਼ ਕਰਦੇ ਹਾਂ ਕਿ ਕੋਈ ਵੀ ਮੁਹਿੰਮ ਜਿਹੜੀ ਉਸ ਨੂੰ ਸਕਸੈਸਫੁਲ ਕਰਨਾ, ਉਹਦੇ ਤਿੰਨ ਪਾਰਟ ਹੁੰਦੇ ਆ। ਇਹ ਫਸਟ ਪਾਰਟ ਹੁੰਦਾ ਅਵੇਅਰਨੈਸ, ਦੂਸਰਾ ਹੁੰਦਾ ਇੰਟਰਵੈਂਸ਼ਨ, ਤੀਸਰਾ ਉਹਦਾ ਹੁੰਦਾ ਹੈ ਕਿ ਜਿਹੜਾ ਕੇਅਰ ਐਂਡ ਸਪੋਰਟ। ਉਹਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਨਸ਼ੇ ਬਾਰੇ ਇਹ ਤਾਂ ਸਾਰੇ ਬੋਲੀ ਜਾਂਦੇ ਆ ਜੀ, ਨਸ਼ੇ ਲਓਗੇ ਤੇ ਉਹਦੇ ਨਾਲ ਫੈਮਿਲੀ ਖਰਾਬ ਹੁੰਦੀ ਹੈ ਜੀ, ਉਹਦੇ ਨਾਲ ਜਿਹੜਾ ਹੈਗਾ ਸਰੀਰ ਖਰਾਬ ਹੁੰਦਾ। ਇਹ ਕੋਈ ਬਹੁਤ ਵੱਡੀ ਵੱਡੀ ਕੋਈ ਕਾਉਂਸਲਿੰਗ ਨਹੀਂ ਹੈ। ਕਾਉਂਸਲਿੰਗ ਤਾਂ ਇਹ ਹੁੰਦੀ ਹੈ ਤੁਹਾਡੀ ਜਾਂ ਅਵੇਅਰਨੈਸ ਇਹ ਹੁੰਦੀ ਹੈ ਕਿ ਨਸ਼ੇ ਕਰਨ ਦਾ ਕਾਰਨ ਕੀ ਬਣਿਆ। ਜਿਵੇਂ ਜੇ ਅਸੀਂ ਮੋਟੇ ਜਿਹੇ ਤੌਰ ਤੇ ਜਦੋਂ ਅਸੀਂ ਕਹਿੰਦੇ ਹਾਂ, ਕਈ ਲੋਕ ਤਾਂ ਫਿਰ ਸਿਆਸੀ ਲੈ ਜਾਂਦੇ ਨੇ ਉਸ ਸਿਸਟਮ ਨੂੰ। ਸਿਆਸਤ ਵੀ ਹੁੰਦੀ ਹੈ ਵਿੱਚ ਲੋਕ, ਇਹ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਜਦੋਂ ਉਹ ਬਹੁਤ ਲੰਬੀ ਸਟੋਰੀ ਹੋ ਜਾਣੀ ਹੈ, ਚਲੋ ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ, ਲੇਕਿਨ ਕਈ ਇੰਟਰਨਲ ਤੇ ਕਈ ਐਕਸਟਰਨਲ ਫੋਰਸਸ ਹੁੰਦੀਆਂ ਨੇ ਜਿਹੜੀਆਂ ਕਿਸੇ ਕਮਿਊਨਿਟੀ ਨੂੰ, ਕਿਸੇ ਸਟੇਟ ਨੂੰ, ਕਿਸੇ ਇੱਕ ਮਾਰਸ਼ਲ ਕੌਮ ਨੂੰ ਡਿਸਟਰਬ ਕਰਨਾ ਚਾਹੁੰਦੀਆਂ ਨੇ। ਉਹ ਫਿਰ ਉਹਦੇ ਵਾਸਤੇ ਵਰਡ ਅਸੀਂ ਏਜੰਸੀਆਂ ਯੂਜ਼ ਕਰ ਲੈਂਦੇ ਹਾਂ, ਏਜੰਸੀਆਂ ਯੂਜ਼ ਹੁੰਦੀਆਂ ਨੇ ਵਿੱਚ, ਜਿਹਦੇ ਵਿੱਚ ਪੰਜਾਬ ਉੱਤੇ ਖਾਸ ਕਰਕੇ ਇਹ ਇਲਜ਼ਾਮ ਲੱਗਦਾ ਕਿ ਪੰਜਾਬ ਨੂੰ ਡਿਸਟਰਬ ਕੀਤਾ ਜਾ ਰਿਹਾ ਵਿੱਚ। ਚਲੋ ਮੇਰੀ ਇਸ ਗੱਲ ਦੇ ਨਾਲ ਅੱਧੀ ਸਹਿਮਤੀ ਹੈ, ਪੂਰੀ ਸਹਿਮਤੀ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਪੰਜਾਬ ਨੂੰ ਡਿਸਟਰਬੈਂਸ ਦੀ ਗੱਲ ਸਟਾਰਟ ਹੁੰਦੀ ਹੈ ਤਾਂ ਮੈਂ ਕਈ ਵਾਰੀ ਪੰਜਾਬੀਆਂ ਨੂੰ ਕਈ ਵਾਰੀ ਆਪਣੀ ਰਾਈਟਿੰਗ ਰਾਹੀਂ ਇਹ ਦੱਸਿਆ ਕਿ ਤੁਸੀਂ ਸੋਚ ਸਕਦੇ ਹੋ ਕਿ ਤੁਸੀਂ ਬੰਗਲਾਦੇਸ਼ ਬਣਾ ਦਿੱਤਾ, ਤੁਸੀਂ ਮੀਨਸ ਭਾਰਤ ਨੇ ਬੰਗਲਾਦੇਸ਼ ਬਣਾ ਦਿੱਤਾ ਪੰਜਾਬ ਨੂੰ, ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਹੁਣ ਪਾਕਿਸਤਾਨੀ ਇਹ ਕਹਿੰਦੇ ਆ ਕਿ ਤੁਹਾਡਾ ਪੰਜਾਬ ਤੋੜਨਾ ਸੀ। ਔਰ ਤੁਸੀਂ ਦੇਖਿਆ ਕਿ ਉਹਨਾਂ ਦੀ ISI ਜਿਹੜੀ ਹੈਗੀ ਹੈ, ਬਹੁਤ ਬੁਰੀ ਤਰ੍ਹਾਂ ਪੰਜਾਬ ਦੇ ਪਿੱਛੇ ਲੱਗੀ ਰਹਿੰਦੀ ਹੈ। ਅੱਜ ਤੇ ਜਦੋਂ ਵੀ ਹੁਣ ਆਪਾਂ ਨਸ਼ੇ ਆਉਣ ਦੀਆਂ ਗੱਲਾਂ ਕਰਦੇ ਹਾਂ, ਆਪਾਂ ਪਾਕਿਸਤਾਨ ਦੀ ਗੱਲ ਕਰਦੇ ਹੀ ਕਰਦੇ ਹਾਂ ਵਿੱਚ। ਸੋ ਇਹ ਤਾਂ ਸਿਆਸੀ ਪਾਰਟ ਹੈ ਉਹਦਾ, ਲੇਕਿਨ ਉਹਦਾ ਜਿਹੜਾ ਦੂਸਰਾ ਬੇਸਿਕਲੀ ਟੈਕਨੀਕਲ ਜਾਂ ਫਿਜ਼ੀਕਲ ਪਾਰਟ ਹੈਗਾ ਨਾ, ਉਹ ਇਹ ਹੈਗਾ ਕਿ ਜਦੋਂ ਤੁਹਾਡੇ ਕੋਲ ਕੋਈ ਵੀ ਕੰਮ ਨਾ ਹੋਏਗਾ ਤੇ ਫਿਰ ਤੁਸੀਂ ਕੀ ਕਰੋਗੇ? ਤੁਸੀਂ ਲੇਜ਼ਰ ਪਲੇਜ਼ਰ ਹੀ ਲੱਭੋਗੇ ਨਾ। ਸਿਨੇਮਾ ਦੇਖਣ ਜਾਂਦੇ ਹੁੰਦੇ ਸੀ ਲੋਕ, ਜਦੋਂ ਸਿਨੇਮਾ ਬਹੁਤ ਜ਼ਿਆਦਾ ਚੱਲਿਆ ਸੀਗਾ, ਫਿਰ ਲੋਕੀ ਖਾਣ ਪੀਣ ਵਾਲੇ ਪਾਸੇ ਹੋ ਗਏ। ਉਹ ਖਾਣ ਪੀਣ ਤੋਂ ਹਟੇ ਥੋੜ੍ਹੇ ਬਹੁਤੇ ਤਾਂ ਫਿਰ ਆ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਆ ਟਿਕੇ ਵਿੱਚ ਜਿਹੜੇ ਹੈਗੇ। ਇਸੇ ਕਰਕੇ ਪੰਜਾਬ ਦੀ ਜਿਹੜੀ ਪੰਜਾਬ ਨੂੰ ਮਾਰਨ ਦੀ ਸਾਜ਼ਿਸ਼ ਵਰਡ ਆਪਾਂ ਕਹਾਂਗੇ, ਪਰ ਮੈਂ ਸਾਜ਼ਿਸ਼ ਵਰਡ ਘੱਟ ਯੂਜ਼ ਕਰਦਾ, ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਸ ਨੂੰ ਜ਼ਿਆਦਾ ਲੈਣ ਨੂੰ ਤਿਆਰ ਹਾਂ, ਕਿਉਂਕਿ ਜਿਹੜਾ ਬੰਦਾ ਹੈ, ਆਪਾਂ ਵਰਡ ਯੂਜ਼ ਕਰਦੇ ਹਾਂ ਵੀ ਮੈਂਟਲ ਹੈਲਥ ਜਿਹੜੀ ਹੈਗੀ ਹੈ, ਮੈਂਟਲੀ ਸਟਰੋਂਗ ਉਸ ਬੰਦੇ ਨੂੰ ਕਿਹਾ ਜਾਂਦਾ, ਸਟਰੋਂਗ ਵੀ ਨਾ ਵਰਡ ਕਰੋ, ਮੈਂਟਲੀ ਸਟੇਬਲ ਉਸ ਬੰਦੇ ਨੂੰ ਕਿਹਾ ਜਾਂਦਾ ਹੈ ਜਿਹੜਾ ਆਪਣੀਆਂ ਮੁਸ਼ਕਲਾਂ ਨੂੰ ਪਛਾਣ ਸਕਦਾ ਹੋਵੇ ਤੇ ਆਪਣੇ ਆਲੇ ਦੁਆਲੇ ਨੂੰ ਪਛਾਣ ਸਕੇ ਤੇ ਉਹਨਾਂ ਮੁਸ਼ਕਲਾਂ ਦਾ ਹੱਲ ਕੱਢ ਸਕਦਾ ਹੋਵੇ। ਤੇ ਜਿਹੜਾ ਬੰਦਾ ਮੁਸ਼ਕਲਾਂ ਦਾ ਹੱਲ ਹੀ ਨਹੀਂ ਕੱਢ ਲਿਆ, ਇਹਦਾ ਮਤਲਬ ਉਹ ਤਾਂ ਮੈਂਟਲੀ ਸਟੇਬਲ ਹੈ ਹੀ ਨਹੀਂ। ਸੋ ਇਸ ਕਰਕੇ ਮੈਂ ਇਹ ਹਮੇਸ਼ਾ ਇੱਕ ਵਰਡ ਕਿ ਦੂਸਰੇ ਤੇ ਇਲਜ਼ਾਮ ਨਾ ਲਗਾਓ, ਜਾਂ ਫਿਰ ਤੁਸੀਂ ਇਹ ਗੱਲ ਕਹੋ ਕਿ ਤੁਸੀਂ ਮੈਂਟਲੀ ਰਿਟਾਰਡਡ ਹੋ, ਵੀ ਸਾਰੇ ਪੰਜਾਬੀ ਮੈਂਟਲੀ ਰਿਟਾਰਡਡ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਸਾਡੀ ਪ੍ਰੋਬਲਮ ਕੀ ਹੈਗੀ ਹੈ। ਪ੍ਰੋਬਲਮ ਸਾਰਿਆਂ ਨੂੰ ਪਤਾ ਹੈ। ਬਹੁਤ ਜ਼ਿਆਦਾ ਆਪਾਂ ਬੜ੍ਹਕਾਂ ਮਾਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਰਦੇ ਹਾਂ ਵੀ ਸਾਡੇ ਵਰਗਾ ਬਹਾਦਰ ਕੋਈ ਨਹੀਂ ਹੋਇਆ, ਸਾਡੇ ਵਰਗਾ ਖੁਸ਼ਦਿਲ ਕੋਈ ਨਹੀਂ ਹੈਗਾ, ਸਾਡੇ ਵਰਗਾ ਦਾਨੀ ਕੋਈ ਨਹੀਂ ਹੈਗਾ। ਆਹ ਸੜਕਾਂ 'ਤੇ ਤੁਸੀਂ ਦੇਖਿਆ ਜੋ ਕੁਝ ਦਾਨ ਕਰ ਰਹੇ ਆ ਹੁਣ, ਲੇਕਿਨ ਕਰ ਕੀ ਰਹੇ ਹਾਂ ਆਪਾਂ? ਇਹਦਾ ਮਤਲਬ ਤੁਸੀਂ ਮੈਂਟਲੀ ਸਟੇਬਲ ਨਹੀਂ ਹੋ, ਕਿਉਂਕਿ ਤੁਸੀਂ ਆਪਣੇ ਆਪ ਨੂੰ ਪਛਾਣ ਤਾਂ ਰਹੇ ਨਹੀਂ, ਨਾ ਤੁਸੀਂ ਆਪਣੇ ਆਲੇ ਦੁਆਲੇ ਨੂੰ ਪਛਾਣ ਰਹੇ ਹੋ ਵੀ ਤੁਹਾਡਾ ਨੁਕਸਾਨ ਕੌਣ ਕਰ ਰਿਹਾ, ਜਾਂ ਤੁਸੀਂ ਉਹਦੇ 'ਚ ਆਪਣੀ ਪ੍ਰੋਬਲਮ ਨੂੰ ਆਇਡੈਂਟੀਫਾਈ ਕਰਕੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਨਹੀਂ ਕਰ ਰਹੇ। ਜੇ ਤੁਸੀਂ ਨਹੀਂ ਕਰ ਰਹੇ, ਇਹਦਾ ਮਤਲਬ ਤੁਸੀਂ ਮੈਂਟਲੀ ਸਟੇਬਲ ਨਹੀਂ ਹੋ। ਸਰਕਾਰ ਉੱਧਰਲੇ ਪਾਸੇ ਤੇ ਜਾ ਹੀ ਨਹੀਂ ਰਹੀ। ਸੋ ਦੂਸਰਾ ਇਹ ਹੈਗਾ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ, ਚਲੋ ਭਾਵੇਂ ਉਹ ਆਪਣਾ ਕੰਮ ਵੀ ਛੱਡੀ ਬੈਠੇ ਹੈ, ਲੇਕਿਨ ਰੁਜ਼ਗਾਰ ਵੀ ਬਹੁਤ ਘੱਟ ਹੈ।
ਮੈਂ ਹਮੇਸ਼ਾ ਹੀ ਇਸ ਮੁੱਦੇ ਨੂੰ ਸੋਲਵ ਕਰਨ ਵਾਸਤੇ ਜਦੋਂ ਵੀ ਗੱਲ ਕੀਤੀ ਹੈ, ਸਰਕਾਰ ਨੂੰ ਬੜੀ ਵਾਰੀ ਲਿਖ ਕੇ ਦਿੱਤਾ ਕਿ ਤੁਹਾਡੇ ਕੋਲ ਤੁਹਾਡੇ ਜਿਹੜੇ ਹਸਪਤਾਲ ਨੇ, ਤੁਹਾਡੇ ਜਿਹੜੇ ਸਕੂਲ ਨੇ, ਤੁਹਾਡੀਆਂ ਹੋਰ ਸੰਸਥਾਵਾਂ ਹੈਗੀਆਂ ਨੇ, ਉਹਨਾਂ ਸਾਰਿਆਂ ਦੇ ਵਿੱਚ ਜਿਹੜੀਆਂ ਕਲਾਸ 4 ਦੀਆਂ ਸਰਵਿਸਿਜ਼ ਨੇ, ਜਿਹਨੂੰ ਆਪਾਂ ਗਰੁੱਪ ਡੀ ਸਰਵਿਸਿਜ਼ ਕਹਿੰਦੇ ਆ, ਜਿਹਦੇ 'ਚ ਤੁਹਾਡੇ ਚੌਂਕੀਦਾਰ ਹੁੰਦੇ ਨੇ, ਮਾਲੀ ਹੁੰਦੇ ਨੇ, ਤੁਹਾਡੇ ਸਫਾਈ ਸੇਵਕ ਹੁੰਦੇ ਆ, ਤੁਹਾਡੇ ਸੇਵਾਦਾਰ ਹੁੰਦੇ ਆ, ਇਹ ਤਾਂ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਹੋਈਆਂ। ਤੇ ਜਦੋਂ ਮੈਂ ਇੱਕ ਵਰਡ ਯੂਜ਼ ਕੀਤਾ ਵੀ ਜਿਹੜੇ ਲੋਕ ਗਰੀਬ ਹੈਗੇ ਨੇ ਜਾਂ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ, ਉਹਨਾਂ ਨੂੰ ਇਹ ਛੋਟਾ ਰੁਜ਼ਗਾਰ ਤੁਸੀਂ ਕਿਉਂ ਨਹੀਂ ਦਿੰਦੇ? ਛੋਟੀ ਸਰਵਿਸ ਹੈ, ਭਾਵੇਂ ਤੁਸੀਂ ਉਹਨਾਂ ਨੂੰ ਫੁੱਲ ਪੇ ਨਾ ਦੇ ਕੇ ਇਸ ਕੰਡੀਸ਼ਨ ਤੇ ਲਾਓ, ਭਾਈ ਜੇ ਤੂੰ ਨਸ਼ਾ ਛੱਡ ਦੇਂਗਾ ਤੇ ਅਸੀਂ ਤੇਰਾ 3 ਜਾਂ 6 ਮਹੀਨੇ ਬਾਅਦ ਡੋਪ ਟੈਸਟ ਕਰਾਂਗੇ, ਤੇ ਜੇ ਤੂੰ ਵਾਕਿਆ ਹੀ ਨਸ਼ਾ ਛੱਡਿਆ ਹੋਇਆ ਤੇ ਅਸੀਂ ਤੇਰੀ ਨੌਕਰੀ ਤੇਰੀ ਹੈਗੀ ਆ ਉਸ ਨੂੰ ਚਲਾਵਾਂਗੇ। ਸਰਕਾਰ ਉਧਰ ਪਾਸੇ ਜਾਂਦੀ ਨਹੀਂ, ਕਿਉਂਕਿ ਸਰਕਾਰ ਬੇਈਮਾਨ ਹੈ। ਸਰਕਾਰ 100 ਕਰੋੜ ਦੀਆਂ ਗੋਲੀਆਂ ਵੰਡਣ ਵਾਸਤੇ ਤਾਂ ਤਿਆਰ ਹੈ, ਪਰ 100 ਕਰੋੜ ਦਾ ਰੁਜ਼ਗਾਰ ਦੇਣ ਵਾਸਤੇ ਤਿਆਰ ਨਹੀਂ।
100 ਕਰੋੜ ਦਾ ਬਜਟ ਰੱਖਿਆ ਗਿਆ, ਕਿੰਨਾ ਵੱਡਾ ਬਜਟ?
ਨਹੀਂ, ਸਿਰਫ ਗੋਲੀਆਂ ਹੀ ਹੈ ਗੋਲੀ। ਨਾ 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 ਨਾ, ਇਹ ਬਹੁਤ ਛੋਟਾ ਕਰਕੇ ਦੇਖ ਰਹੇ ਹਾਂ ਆਪਾਂ। ਇਹ 100 ਕਰੋੜ ਦੀਆਂ ਤਾਂ ਸਿਰਫ ਗੋਲੀਆਂ ਹੀ ਗੋਲੀਆਂ ਨੇ।
ਹੂੰ ਹੂੰ
ਜਿਹੜਾ ਅਮਲਾ ਮਮਲਾ ਤੇ ਜਿਹੜੇ ਹਸਪਤਾਲ ਬਣੇ ਹੋਏ ਨੇ, ਜਿਹੜੇ ਓਟ ਕਲੀਨਿਕ ਬਣੇ ਹੋਏ, ਡੀ ਐਡਿਕਸ਼ਨ ਸੈਂਟਰ ਬਣੇ ਹੋਏ, ਰੀਹੈਬਿਲਿਟੇਸ਼ਨ ਸੈਂਟਰ ਬਣੇ, ਉੱਥੇ ਜਿਹੜਾ ਸਾਰਾ ਸਟਾਫ ਲੱਗਿਆ ਹੋਇਆ, ਉਹਦੀਆਂ ਤਨਖਾਹਾਂ ਕਿਹਨੇ ਦੇਣੀਆਂ ਨੇ?
ਮੁਫਤ ਦੇਣਾ ਸਹੀ ਹੈ ਕਿ ਗਲਤ ਹੈ ਇਹ ਗੋਲੀ?
ਨਹੀਂ, ਇਹਦੇ 'ਚ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਜਿੱਥੇ ਤੱਕ ਜਦੋਂ ਆਪਾਂ ਮੁਫਤ ਦੀ ਗੱਲ ਕਰਦੇ ਹਾਂ ਨਾ, ਉਹ ਸਰਕਾਰ ਕਹਿੰਦੀ ਹੈ ਕਿ ਇੱਕ ਵਰਡ ਅਸੀਂ ਯੂਜ਼ ਕਰਦੇ ਹਾਂ ਵੀ health and education, they are the social responsibility of the government. ਸੋ ਇਸ ਨੂੰ ਆਪਾਂ ਮੁਫਤ ਵਰਡ ਤਾਂ ਨਹੀਂ ਯੂਜ਼ ਕਰਾਂਗੇ, ਆਪਾਂ ਇਹ ਕਹਾਂਗੇ ਕਿ ਸਰਕਾਰ ਦੀ ਰਿਸਪੌਂਸਿਬਿਲਟੀ ਤੇ ਬਣਦੀ ਹੈ ਨਾ। ਭਾਵੇਂ ਮੈਂ ਕਿਹਾ ਕਿ ਇਕੱਲੀ ਸਰਕਾਰ ਹੀ ਜ਼ਿੰਮੇਵਾਰ ਨਹੀਂ ਹੈਗੀ, ਆਪਾਂ ਵੀ ਜ਼ਿੰਮੇਵਾਰ ਹੈਗੇ ਆ, ਲੇਕਿਨ ਜੇ ਕੋਈ ਚੀਜ਼ ਆਪਾਂ ਫ੍ਰੀ ਦੇ ਕੇ ਤੇ ਆਪਾਂ ਕਿਸੇ ਬੰਦੇ ਦੀ ਹੈਲਥ ਬਣਾ ਸਕਦੇ ਹਾਂ, ਕਿਉਂਕਿ ਦੇਖੋ ਹੈਲਥ ਦੇ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਨੇ ਉਹਦੇ ਚੋਂ ਪੈਸੇ ਨਹੀਂ ਲਏ ਜਾਂਦੇ। ਉਹ ਠੀਕ ਹੈ, ਹੁਣ ਜਿਵੇਂ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਸੀ ਕਿ ਦਵਾਈਆਂ ਆਪਾਂ ਨੂੰ ਬਾਹਰੋਂ ਵੀ ਲਿਖਣੀਆਂ ਪੈਂਦੀਆਂ, ਸਾਰੀਆਂ ਤਾਂ ਨਹੀਂ ਦੇ ਸਕਦੇ, ਪਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਜਿਵੇਂ ਹੁਣ ਤੁਸੀਂ ਦੇਖੋ ਨਾ, ਪੋਲੀਓ ਦੀ ਐਡੀ ਵੱਡੀ ਬਿਮਾਰੀ ਸੀ, ਤਾਂ ਆਪਾਂ ਪੋਲੀਓ ਦੇ ਡ੍ਰੌਪਸ ਕੋਈ ਪੇਮੈਂਟ ਤੇ ਤਾਂ ਨਹੀਂ ਲੈਂਦੇ ਸੀ। ਟੀਬੀ ਦੀ ਦਵਾਈ ਜਿਹੜੀ ਹੈਗੀ, TB ਦੀ ਦਵਾਈ ਫ੍ਰੀ ਮਿਲਦੀ ਹੈ, ਮਲੇਰੀਆ ਦੀ ਦਵਾਈ ਫ੍ਰੀ ਮਿਲਦੀ ਹੈ, ਬੱਚਿਆਂ ਨੂੰ ਕਈ ਸਾਰੀਆਂ ਦਵਾਈਆਂ ਫ੍ਰੀ ਮਿਲਦੀਆਂ ਨੇ।
Free of cost,
ਤੁਹਾਡੇ ਆਯੁਸ਼ਮਾਨ ਭਾਰਤ ਜਿਹੜਾ ਹੈਗਾ ਹੁਣ ਚੱਲ ਰਿਹਾ, ਤਾਂ 5 ਲੱਖ ਦਾ ਤੁਹਾਡਾ ਬੀਮਾ ਫ੍ਰੀ ਹੈ। ਇਹ ਸੋਸ਼ਲ ਰਿਸਪੌਂਸਿਬਿਲਟੀ ਦਾ ਪਾਰਟ ਹੈ। ਸੋ ਆਪਾਂ ਇਹਨੂੰ ਮੁਫਤ ਵਰਡ ਨਾ ਕਹਿ ਕੇ ਕਹਾਂਗੇ ਕਿ ਇੱਕ ਸੋਸ਼ਲ ਰਿਸਪੌਂਸਿਬਿਲਟੀ ਗਵਰਨਮੈਂਟ ਕਰ ਰਹੀ ਹੈ। ਪਰ ਸਵਾਲ ਇਹ ਹੈਗਾ ਕਿ ਇਹ ਜਿਹੜੀ ਸੋਸ਼ਲ ਰਿਸਪੌਂਸਿਬਿਲਟੀ ਪੂਰੀ ਕਰ ਰਹੀ ਹੈ, ਇਹਦਾ ਕੋਈ ਬੇਸ ਹੈਗਾ ਕਿ ਸਿਰਫ ਉੱਦਾਂ ਹੀ ਲੋਕਾਂ ਨੂੰ ਮਗਰ ਲਾਇਆ ਹੋਇਆ? ਸਵਾਲ ਇਹ ਹੈ ਅਸਲ 'ਚ।
ਸਿੰਥੈਟਿਕ ਡਰੱਗ ਦੇ ਸੰਦਰਭ ਦੇ ਵਿੱਚ ਜੇ ਗੱਲ ਕਰੀਏ ਤਾਂ ਮੈਂ ਪਹਿਲੀ ਵਾਰੀ ਸਮੈਕ ਦਾ ਨਾਮ ਸੰਨ 2006 ਦੇ ਵਿੱਚ ਸੁਣਿਆ ਸੀ। ਇਸ ਤੋਂ ਪਹਿਲਾਂ ਭੁੱਕੀ, ਫੀਮ, ਦੇਸੀ ਦਾਰੂ, ਗੋਲੀਆਂ, ਕੈਪਸੂਲ ਦਾ ਨਾਮ ਜ਼ਰੂਰ ਸੁਣਦੇ ਰਹੇ ਹਾਂ, ਸਮੈਕ ਪਹਿਲੀ ਵਾਰੀ ਸੁਣਿਆ ਸੀ। ਕਿਵੇਂ ਇਹ ਜਿਹੜੇ ਸਿੰਥੈਟਿਕ ਡਰੱਗ ਨੇ ਪੰਜਾਬ ਦੇ ਵਿੱਚ ਐਂਟਰ ਹੁੰਦੇ ਰਹੇ ਤੇ ਇੰਨਾ ਵੱਡਾ ਜਿਹੜਾ ਡਰੱਗ ਮਾਫੀਆ, ਡਰੱਗ ਦਾ ਨੈਕਸਸ ਬਣ ਗਿਆ ਕਿ ਸਰਕਾਰਾਂ ਇਸ ਨੂੰ ਕੰਟਰੋਲ ਕਰਨ ਦੇ ਵਿੱਚ ਨਾਕਾਮਯਾਬ ਰਹੀਆਂ?
ਉਹ ਇਸ ਕਰਕੇ ਹੋਇਆ ਕਮਲਜੀਤ ਜੀ, ਮੈਂ ਤਾਂ ਸ਼ਾਇਦ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ 2007 ਦੇ ਵਿੱਚ ਮੇਰੀ ਬੜੀ ਬੜੀ ਓਪਨਲੀ ਡਿਸਕਸ਼ਨ, ਕਿਉਂਕਿ ਮੈਂ ਉਦੋਂ ਏਡਸ ਕੰਟਰੋਲ ਸੁਸਾਇਟੀ ਦੇ ਵਿੱਚ ਜਿਹੜਾ ਹੈਗਾ ਉਹ as a additional project director ਸੀ। ਉਦੋਂ ਇਸ ਗਵਰਨਮੈਂਟ ਨੂੰ ਮੈਂ ਇੱਕ ਰਿਪੋਰਟ ਦਿੱਤੀ ਸੀ ਕਿ health department and police department ਇਹ ਦੋਵੇਂ ਰਲੇ ਹੋਏ ਆ, ਕਿ ਇਹਨਾਂ ਨੂੰ ਜੇ ਤੁਸੀਂ ਨਾ ਕੰਟਰੋਲ ਕੀਤਾ ਤਾਂ ਤੁਹਾਨੂੰ ਨਸ਼ੇ 'ਚ ਡੋਬ ਦੇਣਗੇ।
ਉਦੋਂ ਇਹ ਨਵਾਂ ਟ੍ਰੈਂਡ ਜਿਹੜਾ ਸੀ ਹੌਲੀ ਹੌਲੀ ਕਰਕੇ ਸ਼ੁਰੂ ਹੋਇਆ। ਐਕਚੁਅਲੀ ਨਾ ਕਈ ਵਾਰੀ ਲੋਕ synthetic drug bodies, actually synthetic drug is a part of the medicine. Drug ਤੇ ਮੈਡੀਸਿਨ ਦਾ ਇਹੀ ਫਰਕ ਹੈ। ਮੈਡੀਸਿਨ ਹੈਗੀ ਆ ਜਿਹੜੀ ਅਸੀਂ ਟ੍ਰੀਟਮੈਂਟ ਵਾਸਤੇ ਯੂਜ਼ ਕਰ ਲੈਂਦੇ ਆ, ਡਰੱਗ ਹੈਗੀ ਆ ਉਹ ਵੀ ਅਸੀਂ ਟ੍ਰੀਟਮੈਂਟ ਵਾਸਤੇ, ਲੇਕਿਨ ਉਹ ਓਵਰ ਯੂਜ਼ ਹੋ ਕੇ ਫਿਰ ਦੂਜੇ ਪਾਸੇ ਚਲੀ ਜਾਂਦੀ ਹੈ, ਨਸ਼ੇ ਵਾਲੇ ਪਾਸੇ। ਇਸ ਕਰਕੇ ਆਪਾਂ ਉਹਨੂੰ ਡਰੱਗ ਕਹਿ ਦਿੰਦੇ ਹਾਂ। ਚੀਜ਼ਾਂ ਤਾਂ ਉਹੀ ਹੈਗੀਆਂ ਨੇ। ਤੇ ਇਹ ਜਿਹੜੀ ਸੀਗਾ ਨਾ ਸਿਸਟਮ ਜਿਹੜਾ ਸੀਗਾ, ਇਹਦੇ ਬਾਰੇ ਮੈਂ ਵੀ ਬੋਲਿਆ ਸੀਗਾ, ਜੇ ਤੁਹਾਨੂੰ ਯਾਦ ਹੋਵੇ ਤੇ ਆਪਣੇ ਇੱਕ ਡੀਜੀਪੀ ਰਹੇ ਹੈ ਸ਼ਸ਼ੀਕਾਂਤ, ਉਹ ਵੀ ਬੋਲਦੇ ਰਹੇ ਹੈ, ਲੇਕਿਨ ਸਰਕਾਰ ਨੇ ਕਦੀ ਸੁਣੀ ਨਹੀਂ। ਇਹ ਦੋਨੇ ਗੱਲਾਂ ਜਿਹੜੀਆਂ, ਉਹਦੇ ਵਾਲੀ ਰਿਪੋਰਟ ਚਲੋ ਉਹਨਾਂ ਦੀ ਕਿਸੇ ਹੋਰ ਢੰਗ ਨਾਲ ਸੀਗੀ, ਮੇਰੀ ਕਿਸੇ ਹੋਰ ਢੰਗ ਨਾਲ ਸੀ, ਕਿਉਂਕਿ ਮੈਂ ਮੈਡੀਕਲ ਪੁਆਇੰਟ ਆਫ ਨਾਲ ਬੋਲ ਰਿਹਾ ਸੀਗਾ। ਪਰ ਪੁਲਿਸ ਦੀ ਇਨਵੋਲਵਮੈਂਟ ਉਦੋਂ ਵੀ ਮੈंने ਦੇਖ ਲਈ ਹੋਈ ਸੀ, ਦੇਖ ਲਈ ਨਹੀਂ ਸੀ ਬਲਕਿ ਮੇਰੇ ਕੋਲ ਰਿਪੋਰਟ ਹੈ। ਮੈंने
ਪੁਲਿਸ ਦੀ ਇਨਵੋਲਵਮੈਂਟ ਜਾਂ ਲੀਡਰਾਂ ਦੀ ਇਨਵੋਲਵਮੈਂਟ?
ਲੀਡਰ ਤੇ ਫਿਰ ਉੱਪਰ ਹੱਥ ਰੱਖਦੇ ਆ ਨਾ, ਡਾਕਟਰਾਂ ਉੱਤੇ ਵੀ ਤੇ ਹੱਥ ਪੁਲਿਸ ਲੀਡਰ ਨੇ ਨਹੀਂ ਰੱਖਿਆ ਹੋਇਆ। ਆ ਕੁੜੀ ਨਹੀਂ ਸਾਡੀ ਮਾਰੀ ਜਿਹੜੀ ਹੁਣ ਵਿੱਚ ਨੇਹਾ ਸ਼ੌਰੀ ਮਾਰੀ ਹੈ, ਉਹ ਕਿਹਨੇ ਮਾਰੀ ਹੈ? ਤੇ ਇਹ ਆ ਜਿਹੜਾ ਤੁਹਾਡਾ ਰਾਜਜੀਤ ਭਜਾਇਆ ਹੁਣੇ ਵਿੱਚ ਜਿਹੜਾ ਹੈਗਾ, ਜਾਂ ਇੱਕ ਉਹ ਇੰਦਰਜੀਤ ਅੰਦਰ ਦਿੱਤਾ ਹੋਇਆ ਸੀ, ਜਾਂ ਤੁਹਾਡੇ ਡੀਜੀਪੀ ਜਿੰਨੇ ਹੋਏ ਉਹਨਾਂ ਸਾਰਿਆਂ ਤੇ ਇਲਜ਼ਾਮ, ਉਹਨਾਂ ਦੇ ਉੱਤੇ ਜਿਹੜਾ ਹੱਥ ਰੱਖਿਆ ਹੋਇਆ ਸੀ ਉਹ ਕੌਣ ਸੀ? ਉਹ ਪੋਲੀਟੀਸ਼ੀਅਨ ਸੀ। ਅਸੀਂ ਹੈਗੇ ਆ ਪੁਲਿਸ ਉਹਨਾਂ ਨੂੰ ਕਮਾ ਕੇ ਦੇਣ ਵਾਲੇ ਤੇ ਸਾਨੂੰ ਪ੍ਰੋਟੈਕਟ ਕਰਨ ਵਾਲੇ ਪੋਲੀਟੀਸ਼ੀਅਨਸ। ਇਹ ਤਿੰਨ ਬਹੁਤ, ਵੈਸੇ ਤਾਂ ਪਬਲਿਕ ਵੀ ਵਿੱਚ ਹੀ ਹੈ, ਲੇਕਿਨ ਉਹ ਚਲੋ ਲੰਬੀ ਡਿਸਕਸ਼ਨ ਹੋ ਜਾਣੀ ਹੈ। ਇਸ ਕਰਕੇ ਇਹ ਸੀਗਾ ਕਿ ਇਹਦੇ ਤੇ ਗਵਰਨਮੈਂਟ ਨੇ ਕੰਟਰੋਲ ਨਹੀਂ ਕੀਤਾ। ਜੇ ਗਵਰਨਮੈਂਟ
ਵੈਸੇ ਤਾਂ ਤੁਸੀਂ ਕਹਿੰਦੇ ਹੋ ਕਿ ਮੈਂ ਸਾਜ਼ਿਸ਼ ਸ਼ਬਦ ਯੂਜ਼ ਨਹੀਂ ਕਰਦਾ, ਇਹਦਾ ਜ਼ਿਆਦਾ ਫੇਵਰ ਨਹੀਂ ਕਰਦਾ, ਪਰ ਜੇ ਮੈਂ ਤੁਹਾਨੂੰ ਪੁੱਛਾਂ ਕਿ ਪੰਜਾਬ ਨੂੰ ਸਾਜ਼ਿਸ਼ ਦੇ ਤਹਿਤ ਬਰਬਾਦ ਕੀਤਾ ਜਾ ਰਿਹਾ ਹੈ, ਕਿਉਂਕਿ ਅਸੀਂ ਹਮੇਸ਼ਾ ਤੋਂ ਖੁਸ਼ਹਾਲ ਸੁਣਦੇ ਆਏ ਹਾਂ ਪੰਜਾਬ ਨੂੰ, ਤੇ ਅਦਰ ਸਟੇਟਸ ਦੇ ਵਿੱਚ ਜਦੋਂ ਅਸੀਂ ਘੁੰਮਣ ਦਾ ਮੌਕਾ, ਕਿਉਂਕਿ ਅਸੀਂ ਜਰਨਲਿਸਟ ਹਾਂ, ਬਹੁਤ ਘੁੰਮਣ ਦਾ ਮੌਕਾ ਮਿਲਦਾ ਹੈ, ਅਦਰ ਸਟੇਟ ਦੇ ਮੁਕਾਬਲੇ ਪੰਜਾਬ ਨੂੰ ਅਸੀਂ ਹਾਲੇ ਵੀ ਖੁਸ਼ਹਾਲ ਦੇਖਦੇ ਹਾਂ, ਪਰ ਤੁਹਾਨੂੰ ਲੱਗਦਾ ਹੈ ਕਿ ਸਾਜ਼ਿਸ਼ ਦੇ ਤਹਿਤ ਹੀ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ?
ਸਾਜ਼ਿਸ਼ ਮੈਂ ਇਸ ਕਰਕੇ ਥੋੜਾ ਘੱਟ ਕਰਨਾ ਨਾ ਵੀ ਜੇ ਨਾ ਆਪਾਂ ਆਪਣਾ ਦਿਮਾਗ ਸੈੱਟ ਰੱਖੀਏ ਤੇ ਫਿਰ ਸਾਜ਼ਿਸ਼ ਵਾਲਾ ਜ਼ਿਆਦਾ ਕੁਝ ਨਹੀਂ ਕਰ ਸਕਦਾ ਹੁੰਦਾ। ਸਾਜ਼ਿਸ਼ ਵਾਲੇ ਨੇ ਸਾਜ਼ਿਸ਼ ਕਰਨੀ, ਜਿਵੇਂ ਕਹਿੰਦੇ ਆ ਕਿ ਤੁਸੀਂ ਚੋਰ ਨੇ ਤਾਂ ਚੋਰੀ ਕਰਨੀ ਹੈ, ਉਹ ਤਾਂ ਲੱਭਦਾ ਫਿਰਦਾ ਹੁੰਦਾ ਵੀ ਮੈਂ ਚੋਰੀ ਕਿੱਥੇ ਕਰਾਂ। ਜੇ ਤੁਸੀਂ ਦਰਵਾਜ਼ੇ ਆਪਣੇ ਖੁੱਲੇ ਰੱਖੇ ਹੋਏ ਤਾਂ ਚੋਰੀ ਕਰ ਜਾਊਗਾ, ਜੇ ਤੁਸੀਂ ਉਹਨੂੰ ਤਾਲਾ ਲਾ ਕੇ ਰੱਖਿਆ ਹੋਇਆ ਤਾਂ ਚੋਰੀ ਕਰ ਲੱਗਿਆ ਉਹਨੂੰ ਥੋੜੀ ਜਿਹੀ ਸ਼ਰਮ ਆਊਗੀ। ਪੰਜਾਬ ਨੂੰ ਡਿਸਟਰਾਏ ਕਰਨ ਲੱਗਾ ਕਿਹੜੀ ਕੋਈ ਇੱਕ ਸਰਕਾਰ ਨੇ ਕੀਤਾ? ਜਦੋਂ ਦਾ, ਬਲਕਿ ਜਦੋਂ ਦਾ ਸਿੱਖ ਧਰਮ ਹੋਇਆ ਉਦੋਂ ਦੀਆਂ ਤਾਂ ਲੜਾਈਆਂ ਸ਼ੁਰੂ ਹੋਈਆਂ। ਬਾਬੇ ਨਾਨਕ ਤੋਂ 1469 ਤੋਂ ਲੈ ਕੇ ਜਿਹੜਾ ਹੈਗਾ 1708 1709 ਤੱਕ ਤਾਂ ਆਹੀ ਕੰਮ ਚੱਲਦਾ ਰਿਹਾ। ਜੇ ਉਸ ਤੋਂ ਬਾਅਦ 14 15 16 ਤੱਕ ਤੁਹਾਡਾ ਬੰਦਾ ਸਿੰਘ ਬਹਾਦਰ ਆਇਆ ਤਾਂ ਇਹ ਗੱਲ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਠੀਕ ਹੈ, ਇੱਕ ਰਾਜ ਵਿੱਚ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਆਇਆ, ਉਹ ਆਪਣੇ ਆਪ ਵਿੱਚ ਕਿੰਨਾ ਕੁ ਸਾਨੂੰ ਪੰਜਾਬੀਆਂ ਨੂੰ ਫਿੱਟ ਕਰ ਗਿਆ, ਕਿੰਨਾ ਨਹੀਂ ਕਰ ਗਿਆ, ਉਹ ਇੱਕ ਲੰਬੀ ਲੰਬੀ ਸਟੋਰੀ ਹੈ। 1716 ਤੱਕ ਤਾਂ ਇਹ ਸਾਜ਼ਿਸ਼ਾਂ ਹੀ ਹੁੰਦੀਆਂ ਰਹੀਆਂ ਕਿ ਇਹ ਸਿੱਖ ਧਰਮ ਜਿਹੜਾ ਬਹੁਤ ਹੀ ਪੋਲਾਈਟ ਜਿਹਾ ਸੀਗਾ, ਸਿੱਧਾ ਜਿਹਾ ਸੀਗਾ, ਲੋਕਾਂ ਨੂੰ ਸਿਰਫ ਇਹੀ ਸਿਖਾਉਂਦਾ ਸੀਗਾ ਵੀ ਕੋਈ ਤੁਹਾਨੂੰ ਵਹਿਮ ਭਰਮ 'ਚ ਨਹੀਂ ਜਾਣਾ, ਤਾਂ ਤੁਸੀਂ ਖੇਤੀ ਕਰੋ ਤੇ ਗ੍ਰਸਤੀ ਕਰੋ ਤੇ ਆਪਣਾ ਧਰਮ ਕਰੋ ਤੇ ਖਾਓ। ਇਸ ਤੋਂ ਸੌਖਾ ਧਰਮ ਤੇ ਹੈ ਹੀ ਨਹੀਂ ਸੀ ਕੋਈ ਵੀ ਹੋਰ। ਪਰ ਉਹਦੇ ਵਿੱਚੋਂ ਜਦੋਂ ਖਾਲਸਾ ਪੰਥ ਦੀ ਗੱਲ ਹੋਈ, ਕਈ ਵਾਰੀ ਲੋਕ ਉਸ ਨੂੰ ਥੋੜਾ ਲੰਬੀ ਡਿਸਕਸ਼ਨ ਹੋ ਜਾਂਦੀ, ਲੇਕਿਨ ਉਹਨੂੰ ਤੋੜ ਮਰੋੜ ਕੇ ਦੱਸਦੇ ਆ। ਜਦੋਂ ਖਾਲਸਾ ਪੰਥ ਦੀ ਗੱਲ ਹੋਈ, ਉਦੋਂ ਜੁਰਮ ਨਾਲ ਲੜਨ ਦੀ ਗੱਲ ਹੋਈ ਸੀ। ਉਦੋਂ ਇਕੱਲੇ ਪਹਿਰਾਵੇ ਦੀ ਗੱਲ ਨਹੀਂ ਸੀ ਹੋਈ, ਉਦੋਂ ਜੁਰਮ ਨਾਲ ਲੜਨ ਦੀ ਗੱਲ ਸੀ। ਲੇਕਿਨ ਜੁਰਮ ਨਾਲ ਤੇ ਆਪਾਂ ਲੜੇ ਨਹੀਂ। ਆਪਣੇ ਤੇ ਰਾਜ ਕੌਣ ਕਰ ਗਿਆ? 84 'ਚ ਅਸੀਂ ਸਾਰਾ ਕੁਝ ਆਪਣਾ ਢਾਹ ਲਿਆ ਔਰ ਫਿਰ ਵੀ ਆਪਾਂ ਉਹਨਾਂ ਨੂੰ ਹੀ ਵੋਟਾਂ ਪਾਈ ਜਾਂਦੀਆਂ ਜਿਨ੍ਹਾਂ ਨੇ ਸਾਨੂੰ ਢਾਇਆ ਸੀਗਾ। ਅੱਜ ਵੀ ਆਪਾਂ ਦੇਖਿਓ ਪੰਜਾਬ ਦੇ ਵਿੱਚ ਹੁਣ 2022, ਕਿਉਂਕਿ ਲੇਟੈਸਟ ਦੀ ਗੱਲ ਹਮੇਸ਼ਾ ਜ਼ਿਆਦਾ ਹੁੰਦੀ, 2022 'ਚ ਸਰਕਾਰ ਆਈ ਸੀ, ਸਾਰੇ ਅਹੁਦੇ ਤੁਹਾਡੇ ਜਿੰਨੀਆਂ ਰਾਜ ਸਭਾ ਦੀਆਂ ਸੀਟਾਂ ਗਈਆਂ, ਤੁਹਾਡੇ ਚੇਅਰਮੈਨ ਗਏ, ਤੁਹਾਡੇ ਉੱਤੇ ਹੋਰ ਇੰਨੇ ਸਾਰੇ ਬੰਦੇ ਹੋਰ ਲਿਆ ਕੇ ਬਿਠਾਏ ਹੋਏ ਆ, ਤੇ ਆਪਾਂ ਜੁਰਮ ਸਹੀ ਜਾਂਦੇ ਹਾਂ। ਮੈਂ ਇਸ ਕਰਕੇ ਕਹੀ ਜਾਂਦਾ ਬਾਰ-ਬਾਰ, ਮੈਂ ਬਾਰ-ਬਾਰ ਲਿਖਦਾ ਹੁੰਦਾ ਕਿ ਪੰਜਾਬੀਓ, ਥੋੜਾ ਬਹੁਤਾ ਤਾਂ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਬਹੁਤ ਧਾਰਮਿਕ ਹਾਂ, ਹਾਂ ਮਨੋ ਜਰਾ ਸੋਚੋ ਕਿ ਤੁਸੀਂ ਬਾਬੇ ਨਾਨਕ ਦੀ ਤੁਸੀਂ ਜੁਰਮ ਕਿਰਤ ਵਾਲੀ ਗੱਲ ਨਹੀਂ ਮੰਨੀ ਹੋਈ, ਤੇ ਗੁਰੂ ਗੋਬਿੰਦ ਸਿੰਘ ਵਾਲੀ ਤੁਸੀਂ ਜੁਰਮ ਨੂੰ ਨਾ ਸਹਿਣ ਵਾਲੀ ਗੱਲ ਨਹੀਂ ਮੰਨੀ ਹੋਈ, ਤੇ ਫਿਰ ਆਪਾਂ ਕਰਦੇ ਫਿਰ ਬਾਕੀ ਦਾ ਨੇ ਤੇ ਆਉਣਾ ਹੀ ਆਉਣਾ। ਸੋ ਇਹ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਸਾਡੇ ਉੱਤੇ ਲਾਗੂ ਇਸ ਕਰਕੇ ਹੋ ਰਹੀਆਂ ਕਿਉਂਕਿ ਅਸੀਂ ਮੈਂਟਲੀ ਸਟੇਬਲ ਨਹੀਂ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਮੁੱਦਾ ਬੇਹੱਦ ਗੰਭੀਰ ਹੈ, ਪੰਜਾਬ ਦੇ ਲਈ ਸੋਚਣ ਦੀ ਲੋੜ ਵੀ ਹੈ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, ਸਤਲੁਜ ਟੀਵੀ।